ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ ਕਿਰਨਵੀਰ ਕੌਰ ਬਰਾੜ ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਇੱਥੇ ਫ੍ਰੀ ਥਿਊਰੀ ਕਲਾਸਿਸ ਪ੍ਰੋਵਾਈਡ ਕਰ ਰਹੇ ਹਾਂ ਪੋਲੀਟੀਕਲ ਸਾਇੰਸ ਦੇ। ਤਾਂ ਉਹਦੇ ਨਾਲ ਸੰਬੰਧਿਤ ਅੱਜ ਆਪਣੀ ਕਲਾਸ ਆ ਜਿਹੜੀ ਉਹ Fundamental Rights ਤੇ ਆ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਆਰਟੀਕਲ ਬਾਰਾਂ, ਆਰਟੀਕਲ ਤੇਰਾਂ ਤੇ ਜਿਹੜਾ ਆਪਣਾ ਇੱਕ ਫੰਡਾਮੈਂਟਲ ਰਾਈਟ ਹੈ ਜਿਹਨੂੰ ਖਤਮ ਕਰ ਦਿੱਤਾ ਗਿਆ, ਸੰਪਤੀ ਦਾ ਅਧਿਕਾਰ, ਉਹਨਾਂ ਬਾਰੇ ਆਪਾਂ ਡਿਟੇਲ ਦੇ ਵਿੱਚ ਪੜ੍ਹਿਆ ਸੀਗਾ। ਉਮੀਦ ਕਰਦੀ ਤੁਸੀਂ ਸਾਰਿਆਂ ਨੇ ਉਹ ਕਲਾਸ ਵੇਖੀ ਹੋਊਗੀ। ਜੇ ਨਹੀਂ ਵੇਖੀ ਤਾਂ ਰਾਜੇ ਜ਼ਰੂਰ ਵੇਖਿਓ, ਕਿਉਂਕਿ ਅੱਜ ਵਾਲੀ ਕਲਾਸ ਬਾਰੇ ਸਮਝਣ ਤੋਂ ਪਹਿਲਾਂ ਇਹਦਾ ਉਹਦੇ ਨਾਲ ਲਿੰਕ ਜੋੜਨਾ ਜ਼ਰੂਰੀ ਆ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਸਮਾਨਤਾ ਦਾ ਅਧਿਕਾਰ ਪੜਾਂਗੇ ਰਾਜੇ, ਜੋ ਕਿ ਆਰਟੀਕਲ ਚੌਦਾਂ ਤੋਂ ਅਠਾਰਾਂ ਤੱਕ ਆ। ਇਹਨੂੰ ਆਪਾਂ ਪੂਰੀ ਡਿਟੇਲ ਦੇ ਵਿੱਚ ਕਵਰ ਕਰਾਂਗੇ। ਕਲਾਸ ਸ਼ੁਰੂ ਕਰਦੇ ਹਾਂ ਰਾਜੇ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ, ਜੇ ਤੁਹਾਨੂੰ ਮੇਰਾ ਕੰਟੈਂਟ ਰਾਜੇ ਵਧੀਆ ਲੱਗਦਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੇ ਸਾਰੇ ਕਲਾਸਿਸ ਆ ਜਿਹੜੇ ਉਹ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚ ਸਕਣ ਤੇ ਹੋਰ ਵੀ ਜਿਹੜੇ ਲੋੜਵੰਦ ਆ ਉਹਨਾਂ ਨੂੰ ਇਸ ਚੈਨਲ ਬਾਰੇ ਪਤਾ ਲੱਗ ਸਕੇ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ, ਸਮਾਨਤਾ ਦਾ ਅਧਿਕਾਰ, ਆਰਟੀਕਲ ਚੌਦਾਂ ਤੋਂ ਅਠਾਰਾਂ। ਰਾਜੇ, ਸਭ ਤੋਂ ਪਹਿਲਾਂ ਤਾਂ ਐਗਜ਼ਾਮੀਨਰ ਇਹੀ ਕੁਐਸਚਨ ਪੁੱਛ ਸਕਦਾ ਵੀ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਆਪਣੇ ਸੰਵਿਧਾਨ ਵਿੱਚ ਕਿੰਨੇ ਆਰਟੀਕਲ ਦਰਜ ਹਨ? ਤਾਂ ਟੋਟਲ ਕਿੰਨੇ ਆਰਟੀਕਲ ਦਰਜ ਆ? ਪੰਜ ਆਰਟੀਕਲ। ਚੌਦਾਂ ਤੋਂ ਅਠਾਰਾਂ ਤੱਕ ਟੋਟਲ ਕਿੰਨੇ ਬਣ ਜਾਂਦੇ ਆ? ਪੰਜ ਆਰਟੀਕਲ। ਫਿਰ ਦੂਜਾ ਕੁਐਸਚਨ ਜਿਹੜਾ ਇਹ ਬਣ ਸਕਦਾ ਵੀ ਸਮਾਨਤਾ ਦੇ ਨਾਲ ਸੰਬੰਧਿਤ ਜੋ ਆਰਟੀਕਲ ਦਿੱਤੇ ਗਏ ਆ ਉਹਨਾਂ ਵਿੱਚੋਂ ਕਿਹੜੇ ਆਰਟੀਕਲ ਆ ਜਿਹੜੇ ਇਕੱਲੇ ਇੰਡੀਅਨਸ ਨੂੰ ਪ੍ਰਾਪਤ ਆ? ਤਾਂ ਆਰਟੀਕਲ ਪੰਦਰਾਂ ਤੇ ਸੋਲਾਂ ਜਿਹੜੇ ਇਕੱਲੇ ਇੰਡੀਅਨਸ ਨੂੰ ਪ੍ਰਾਪਤ ਆ। ਤਾਂ ਹੁਣ ਰਾਜੇ ਆਪਾਂ ਅੱਗੇ ਇਹਨਾਂ ਸਾਰੇ ਆਰਟੀਕਲਸ ਬਾਰੇ ਪੂਰੀ ਡਿਟੇਲ ਦੇ ਵਿੱਚ ਪੜਾਂਗੇ। ਆਰਟੀਕਲ ਚੌਦਾਂ, ਆਰਟੀਕਲ ਚੌਦਾਂ ਦੇ ਵਿੱਚ ਰਾਜੇ ਕਾਨੂੰਨ ਦੇ ਸਾਹਮਣੇ ਸਮਾਨਤਾ ਬਾਰੇ ਗੱਲ ਕੀਤੀ ਗਈ ਆ। ਇਹਦੇ ਅੱਗੇ ਦੋ ਪਾਰਟ ਆ, ਚੌਦਾਂ ਵਨ ਤੇ ਚੌਦਾਂ ਟੂ, ਸਬ ਕਲੌਕ ਹੈ ਇਹਦੇ ਰਾਜੇ। ਚੌਦਾਂ ਵਨ ਦੇ ਵਿੱਚ ਕਿਹਾ ਗਿਆ ਕਿ ਕਾਨੂੰਨ ਦੇ ਸਾਹਮਣੇ ਸਮਾਨਤਾ, ਭਾਵ ਕਾਨੂੰਨ ਦੇ ਸਾਹਮਣੇ ਜਿਹੜੇ ਉਹ ਸਾਰੇ ਬਰਾਬਰ ਆ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ। ਇਹ ਸਿਧਾਂਤ ਆਪਾਂ ਲਿਆ ਯੂਕੇ ਬ੍ਰਿਟੇਨ ਤੋਂ ਤੇ ਇਹ ਪ੍ਰੋਫੈਸਰ ਡਾਈਸੀ ਦੇ ਸਿਧਾਂਤ ਤੇ ਆਧਾਰਿਤ ਆ। ਰਾਜੇ, ਇੱਥੇ ਇਹ ਕੁਐਸਚਨ ਬਣ ਸਕਦਾ ਵੀ ਜਿਹੜਾ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਸਿਧਾਂਤ ਆ ਉਹ ਆਪਾਂ ਕਿੱਥੋਂ ਲਿਆ? ਯੂਕੇ ਤੋਂ ਲਿਆ ਰਾਜੇ ਉਹ। ਤੇ ਜਿਹੜਾ ਕਾਨੂੰਨ ਦਾ ਬਰਾਬਰ ਸੰਰਖਣ ਆ, ਭਾਵ ਸਮਾਨ ਪਰਿਸਥਿਤੀਆਂ ਵਿੱਚ ਸਮਾਨ ਵਿਵਹਾਰ, ਇਹ ਚੀਜ਼ ਆਪਾਂ ਲਈ ਆ ਅਮਰੀਕਾ ਤੋਂ। ਇਹਨਾਂ ਦੋਨਾਂ ਨੂੰ ਯਾਦ ਰੱਖਣਾ ਵੀ ਕਿਹੜੀ ਯੂਕੇ ਤੋਂ ਲਈ ਆ, ਕਿਹੜੀ ਅਮਰੀਕਾ ਤੋਂ ਲਈ ਆ।
ਫਿਰ ਇਹ ਵੀ ਪੁੱਛ ਸਕਦੇ ਆ ਕਿ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਅਧਿਕਾਰ ਕਿਹਦੇ ਸਿਧਾਂਤ ਤੇ ਆਧਾਰਿਤ ਹੈ? ਪ੍ਰੋਫੈਸਰ ਡਾਈਸੀ ਦੇ ਸਿਧਾਂਤ ਤੇ। ਇਹਦੇ ਵਿੱਚ ਕੀ ਸੀ ਰਾਜੇ? ਜਦੋਂ ਉਹਨਾਂ ਨੇ ਕਿਹਾ ਵੀ ਸਾਰੇ ਬਰਾਬਰ ਆ, ਤਾਂ ਇਹ ਕੁਐਸਚਨ ਉਠਾਇਆ ਗਿਆ ਵੀ ਜਿਵੇਂ ਮੰਨ ਲਓ ਜੇ ਕੋਈ ਇੱਕ ਅਪਰਾਧ ਕਰਦਾ, ਇੱਕ ਅਮੀਰ ਵਿਅਕਤੀ ਅਪਰਾਧ ਕਰਦਾ, ਇੱਕ ਗਰੀਬ ਵਿਅਕਤੀ ਅਪਰਾਧ ਕਰਦਾ, ਉਹਨਾਂ ਨੂੰ ਸਮਾਨ ਦੰਡ ਦਿੱਤਾ ਜਾਂਦਾ, ਵੀ ਜੁਰਮਾਨਾ ਦਿੱਤਾ ਜਾਂਦਾ, ਸਮਾਨ ਦੰਡ, ਵੀ ਉਹਨਾਂ ਨੇ ਪੰਜ ਲੱਖ ਰੁਪਇਆ ਜਿਹੜਾ ਉਹ ਪੇ ਕਰਨਾ, ਉਹਨਾਂ ਨੂੰ ਉਹ ਦੰਡ ਮਿਲ ਗਿਆ, ਸਜ਼ਾ ਮਿਲ ਗਈ। ਅਮੀਰ ਵਾਸਤੇ ਤਾਂ ਉਹ ਕੋਈ ਚੀਜ਼ ਨਹੀਂ ਹੋਊਗੀ ਵੱਡੀ, ਉਹ ਦੇ ਦੂਗਾ, ਪਰ ਜਿਹੜਾ ਗਰੀਬ ਵਿਅਕਤੀ ਆ ਉਹ ਪੰਜ ਲੱਖ ਰੁਪਈਆ ਉਹਨੂੰ, ਜਿਹਦੀ ਤਨਖਾਹ ਹੀ ਘੱਟੋ ਘੱਟ ਦੋ ਹਜ਼ਾਰ ਤਿੰਨ ਹਜ਼ਾਰ ਆ, ਉਹਦੇ ਵਾਸਤੇ ਪੰਜ ਲੱਖ ਬਹੁਤ ਵੱਡੀ ਗੱਲ ਰਕਮ ਆ, ਤਾਂ ਉਹਦੀ ਤਾਂ ਸਾਰੀ ਉਮਰ ਲੰਘ ਜੂ ਇਹਨੂੰ ਪੇ ਕਰਨ ਦੇ ਵਿੱਚ। ਤਾਂ ਇੱਥੇ ਫਿਰ ਇੱਕ ਜਿਹੜਾ ਨਾਲ ਨਵਾਂ ਆਰਟੀਕਲ ਜੋੜਿਆ ਗਿਆ ਚੌਦਾਂ ਦੋ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਵੀ ਜਿਹੜਾ ਹੈਗਾ ਸਮਾਨ ਪਰਿਸਥਿਤੀਆਂ ਦੇ ਵਿੱਚ ਸਮਾਨ ਵਿਵਹਾਰ ਕੀਤਾ ਜਾਊਗਾ, ਭਾਵ ਵੀ ਜੇ ਜਿਹੋ ਜਿਹੀ ਸਥਿਤੀ ਹੋਊਗੀ ਉਹੋ ਜਿਹਾ ਵਿਵਹਾਰ ਕੀਤਾ ਜਾਊਗਾ। ਵੀ ਜਿਵੇਂ ਜੇ ਵੀ ਜਿਵੇਂ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਆ ਜਿਹੜਾ ਉਹ ਕੀਤਾ ਜਾ ਸਕਦਾ। ਇਹਦੇ ਵਿੱਚ ਅਸਲ 'ਚ ਇਹ ਕਿਹਾ ਗਿਆ ਸੀ ਵੀ ਜਿਹੜਾ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਆ ਉਹ ਕੀਤਾ ਜਾ ਸਕਦਾ, ਯਾਨੀ ਕਿ ਪੋਜ਼ੀਟਿਵ ਭੇਦਭਾਵ ਕੀਤਾ ਜਾ ਸਕਦਾ। ਵੀ ਮੰਨ ਲਓ ਵੀ ਜਿਵੇਂ ਜਿਹੜੇ ਇੱਕ ਨੋਰਮਲ ਇਨਸਾਨ ਆ, ਇੱਕ ਆ ਜਿਹੜਾ ਉਹ ਅੰਗਹੀਨ ਆ, ਤਾਂ ਉਹਨਾਂ ਨੂੰ ਬਰਾਬਰ ਮੌਕੇ ਨਹੀਂ ਰਾਜੇ, ਵੀ ਯਾਨੀ ਕਿ ਜਿਹੜੇ ਅੰਗਹੀਨ ਆ ਉਹਨਾਂ ਵਾਸਤੇ ਕੁਛ ਜਿਹੜੀਆਂ ਰਿਆਇਤਾਂ ਉਹ ਕੀਤੀਆਂ ਜਾ ਸਕਦੀਆਂ। ਇਹ ਚੀਜ਼ ਕਹੀ ਗਈ ਸੀਗੀ ਵੀ ਇਹ ਕਾਨੂੰਨ ਤਾਂ ਲਿਆਂਦਾ ਗਿਆ ਸੀਗਾ ਵੀ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਕਰ ਸਕਦੇ ਆ, ਵੀ ਮੰਨ ਲਓ ਜਦੋਂ ਸੇਮ ਕੰਡੀਸ਼ਨ ਦੇ ਸੇਮ ਕੰਡੀਸ਼ਨਸ ਦੇ ਵਿੱਚ ਸੇਮ ਹੀ ਬਿਹੇਵੀਅਰ ਹੋਊਗਾ ਜਿਹੜਾ ਸਟੇਟ ਦਾ ਹੋਊਗਾ, ਵੀ ਜਿਹੋ ਜਿਹੀ ਸਥਿਤੀ ਹੋਊਗੀ ਉਹੋ ਜਿਹਾ ਉਹਦਾ ਵਿਵਹਾਰ ਹੋਊਗਾ। ਤਾਂ ਇਹਦੇ 'ਤੇ ਇੱਕ ਅਪਵਾਦ ਵੀ ਸੀਗੇ ਰਾਜੇ, ਵੀ ਜਦੋਂ ਇੱਕ ਪਾਸੇ ਉਹਨਾਂ ਨੇ ਕਿਹਾ ਵੀ ਇਹ ਸਮਾਨਤਾ ਹੈਗੀ ਆ, ਤਾਂ ਅਪਵਾਦ ਕੀ ਸੀ ਵੀ ਜਿਵੇਂ ਜੇ ਰਾਸ਼ਟਰਪਤੀ ਜਾਂ ਰਾਜਪਾਲ ਆ ਅਤੇ ਜਾਂ ਕੋਈ ਰਾਜ ਦਾ ਪ੍ਰਮੁੱਖ ਆ ਰਾਜੇ, ਰਾਜ ਦਾ ਪ੍ਰਮੁੱਖ ਭਾਵ ਵੀ ਦੂਜੀਆਂ ਕੰਟਰੀਆਂ ਤੋਂ ਜਿਹੜੇ ਵੀ ਕੋਈ ਆਏ ਕੰਟਰੀਜ਼ ਦੇ ਵਿੱਚੋਂ ਆਏ ਵੇ ਹੁੰਦੇ ਆ ਜਿਹੜੇ ਪ੍ਰਤੀਨਿਧੀ ਹੈ ਨਾ, ਰਾਜ ਦੇ ਪ੍ਰਤੀਨਿਧੀ ਆਏ ਵੇ ਹੁੰਦੇ ਆ ਜਾਂ ਯੂ ਐਨ ਓ ਦੇ ਪ੍ਰਤੀਨਿਧੀ ਆ, ਇਹਨਾਂ ਸਾਰਿਆਂ ਦੇ ਉੱਤੇ ਸੀਗਾ ਵੀ ਜੇ ਇਹ ਪਦ 'ਤੇ ਹੁੰਦੇ ਹੋਏ ਕੋਈ ਵੀ ਇਹਨਾਂ ਤੋਂ ਅਪਰਾਧ ਹੋ ਜੇ, ਵੀ ਜਦੋਂ ਆਪਦੇ ਇਹ ਅਹੁਦੇ 'ਤੇ ਆ, ਆਪਦੀ ਡਿਊਟੀ 'ਤੇ ਆ, ਜੇ ਇਹਨਾਂ ਤੋਂ ਕੋਈ ਅਪਰਾਧ ਹੋ ਜੇ ਤਾਂ ਇਹਨਾਂ 'ਤੇ ਮੁਕੱਦਮਾ ਜਿਹੜਾ ਉਹ ਦਰਜ ਨਹੀਂ ਹੋਵੇਗਾ। ਫਿਰ ਰਾਜੇ ਆਰਟੀਕਲ ਪੰਦਰਾਂ, ਆਰਟੀਕਲ ਪੰਦਰਾਂ ਦੇ ਵਿੱਚ ਕੀ ਲਿਖਿਆ ਗਿਆ? ਭੇਦਭਾਵ ਦੀ ਮਨਾਹੀ। ਇਹਦੇ ਵੀ ਅੱਗੇ ਰਾਜੇ ਸਬ ਕਲੌਕ ਆ। ਆਰਟੀਕਲ ਪੰਦਰਾਂ ਵਨ, ਪੰਦਰਾਂ ਵਨ ਦੇ ਵਿੱਚ ਦੱਸਿਆ ਗਿਆ ਪੰਜ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਕੱਲੀਆਂ ਸਟੇਟ ਨੂੰ ਦਿੱਤੀਆਂ ਗਈਆਂ ਰਾਜੇ, ਇਹ ਵਿਅਕਤੀ ਵਾਸਤੇ ਨਹੀਂ ਗਈਆਂ। ਜਿਹੜੀਆਂ ਪੰਦਰਾਂ ਇੱਕ ਦੇ ਵਿੱਚ ਹਦਾਇਤਾਂ ਦਿੱਤੀਆਂ ਗਈਆਂ, ਇਹ ਨੋਟ ਦੇ ਵਿੱਚ ਲਿਖਿਆ ਹੋਇਆ, ਇਹਨੂੰ ਧਿਆਨ ਰੱਖਿਓ ਵੀ ਇਹ ਸਿਰਫ ਸਟੇਟ ਵਾਸਤੇ ਆ।
ਵੀ ਸਟੇਟ ਤੋਂ ਭਾਵ ਇੱਥੇ ਰਾਜੇ ਸਰਕਾਰਾਂ ਤੋਂ ਆ। ਜਿਵੇਂ ਆਪਾਂ ਕੱਲ੍ਹ ਪੜ੍ਹ ਕੇ ਆਏ ਸੀ ਨਾ ਆਰਟੀਕਲ ਦੇ ਵਿੱਚ ਬਾਰਾਂ ਦੇ ਵਿੱਚ ਵੀ ਸਟੇਟ ਦੀ ਡੈਫੀਨੇਸ਼ਨ ਕੀ ਆ, ਉਹ ਉਹ ਚੀਜ਼ ਇੱਥੇ ਵੀ ਸਟੇਟ ਸ਼ਬਦ ਉਹਦੇ ਵਾਸਤੇ ਵਰਤਿਆ ਗਿਆ ਇਹ। ਤਾਂ ਵੀ ਪੰਜ ਆਧਾਰ ਕਿਹੜੇ ਆ? ਲਿੰਗ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਵੰਸ਼ ਦੇ ਆਧਾਰ ਤੇ, ਜਨਮ ਸਥਾਨ ਦੇ ਆਧਾਰ ਤੇ। ਇਹਨਾਂ ਪੰਜ ਆਧਾਰਾਂ ਦੇ, ਪੰਜ ਤਰ੍ਹਾਂ ਦੇ ਆਧਾਰਾਂ ਤੇ ਜਿਹੜਾ ਸਟੇਟ ਆ ਉਹ ਵਿਤਕਰਾ ਨਹੀਂ ਕਰੂਗੀ ਕਿਸੇ ਦੇ ਨਾਲ ਵੀ, ਕੋਈ ਵੀ ਭੇਦਭਾਵ ਨਹੀਂ ਕਰੂਗੀ। ਤਾਂ ਇੱਥੇ ਰਾਜੇ ਇਹ ਕੁਐਸਚਨ ਬਣ ਸਕਦਾ ਵੀ ਜਿਹੜੇ Article ਪੰਦਰਾਂ ਦੇ ਵਿੱਚ ਜਿਹੜੇ ਪੰਜ ਆਧਾਰ ਬਣਾਏ ਗਏ ਆ ਭੇਦਭਾਵ ਦੀ ਮਨਾਹੀ ਵਾਸਤੇ, ਉਹ ਕਿਹੜੇ ਕਿਹੜੇ ਆ? ਜਿਵੇਂ ਚਾਰ ਤਿੰਨ ਇਹਨਾਂ ਚੋਂ ਲਿਖ ਦੇਣਗੇ, ਚਾਰ ਚੌਥਾ ਕੋਈ ਹੋਰ ਪਾ ਦੇਣਗੇ। ਤਾਂ ਤੁਹਾਨੂੰ ਇਹ ਪੰਜ ਯਾਨੀ ਯਾਦ ਕਰਨੇ ਪੈਣਗੇ ਵੀ ਪੰਜਾਂ ਆਧਾਰਾਂ ਤੇ ਆ: ਲਿੰਗ, ਜਾਤ, ਧਰਮ, ਵੰਸ਼ ਤੇ ਜਨਮ ਸਥਾਨ। ਤੇ ਇੱਥੇ ਇਹ ਰੱਖਣਾ ਧਿਆਨ ਵੀ ਜੇ ਉਹਨਾਂ ਨੇ ਪੁੱਛਿਆ ਵੀ ਇਕੱਲੀ ਸਟੇਟ ਵਾਸਤੇ ਜਿਹੜੀਆਂ ਇਹ ਹਦਾਇਤਾਂ ਉਹ ਕਿਹੜੇ ਆਰਟੀਕਲ ਦੇ ਵਿੱਚ ਆ, ਤਾਂ ਉਹ ਪੰਦਰਾਂ ਇੱਕ ਦੇ ਵਿੱਚ ਆ। ਫਿਰ ਰਾਜੇ ਪੰਦਰਾਂ ਦੋ ਆ ਗਿਆ ਆਰਟੀਕਲ, ਇਹਦੇ ਸਬ ਕਲੌਕ ਆ ਰਾਜੇ ਪੰਦਰਾਂ ਦੇ ਗਾਹਾਂ। ਪੰਦਰਾਂ ਦੋ ਦੇ ਵਿੱਚ ਕੀ ਕਿਹਾ ਗਿਆ? ਇਹਦੇ ਵੀ ਗਾਂਹ ਦੋ ਪਾਰਟ ਆ, ਪੰਦਰਾਂ ਦੋ ਏ, ਪੰਦਰਾਂ ਦੋ ਬੀ। ਪੰਦਰਾਂ ਦੋ ਏ ਆ ਜਿਹੜਾ, ਇਹਦੇ ਵਿੱਚ ਜਿਹੜੀ ਭੇਦਭਾਵ ਦੀ ਮਨਾਹੀ ਆ ਉਹਦੇ ਵਾਸਤੇ ਹਦਾਇਤਾਂ ਵਿਅਕਤੀ ਨੂੰ ਦਿੱਤੀਆਂ ਗਈਆਂ ਵੀ ਜਿਵੇਂ ਜਿਹੜੇ ਉੱਤੇ ਪੰਜ ਆਧਾਰ ਆਪਾਂ ਪੜ੍ਹ ਕੇ ਆਏ ਆ ਨਾ ਵੀ ਲਿੰਗ, ਜਾਤ, ਧਰਮ, ਵੰਸ਼ ਤੇ ਜਨਮ ਸਥਾਨ, ਹਨਾ, ਇਹ ਪੰਜ ਆਧਾਰ ਪੜ੍ਹ ਕੇ ਆਏ ਆ, ਇਹ ਉੱਤੇ ਤਾਂ ਸਟੇਟ ਦੇ ਹੀ ਸੀ। ਇੱਥੇ ਇਹ ਕਿਹਾ ਗਿਆ ਵੀ ਕੋਈ ਵਿਅਕਤੀ ਵੀ ਇਹਨਾਂ ਆਧਾਰਾਂ ਤੇ ਭੇਦਭਾਵ ਨਹੀਂ ਕਰੂਗਾ। ਜਿਵੇਂ ਵੀ ਜਿਵੇਂ ਨਾ ਵਿਅਕਤੀ ਦੀਆਂ ਕੋਈ ਪ੍ਰਾਈਵੇਟ ਚੀਜ਼ਾਂ ਹੁੰਦੀਆਂ, ਜਿਵੇਂ ਮੰਨ ਲਓ ਦੁਕਾਨ, ਕੋਈ ਹੋਟਲ ਆ, ਕੋਈ ਰੈਸਟੋਰੈਂਟ ਆ, ਕੋਈ ਮਨੋਰੰਜਨ ਦੇ ਸਥਾਨ ਆ ਜਾਂ ਪ੍ਰਾਈਵੇਟ ਸਕੂਲ ਆ, ਵੀ ਉਹਨਾਂ ਦੇ ਵਿੱਚ ਵੀ ਇਹਨਾਂ ਪੰਜ ਆਧਾਰਾਂ 'ਤੇ ਕੋਈ ਵਿਤਕਰਾ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਵੀ ਵਿਅਕਤੀ ਜਿਹੜਾ ਆਪਦੀਆਂ ਵਿਅਕਤੀਗਤ ਚੀਜ਼ਾਂ ਦੇ ਵਿੱਚ ਵੀ ਕੋਈ ਇਹ ਨਹੀਂ ਕਹਿ ਸਕਦਾ ਵੀ ਇਹ ਮੇਰੀ ਦੁਕਾਨ ਆ, ਇਹਦੇ 'ਤੇ ਇਕੱਲੇ ਹਿੰਦੂ ਹੀ ਆਉਣਗੇ, ਕੋਈ ਮੁਸਲਮਾਨ ਨਹੀਂ ਆਊਗਾ, ਜਾਂ ਇਕੱਲੇ ਮੁਸਲਮਾਨ ਹੀ ਆਉਣਗੇ, ਕੋਈ ਹਿੰਦੀ ਹਿੰਦੂ ਨਹੀਂ ਆਊਗਾ। ਜਾਂ ਹੋਟਲਾਂ ਵਾਲੇ ਕੁਛ ਇਸ ਤਰ੍ਹਾਂ ਕਹਿ ਦੇਣ ਜਾਂ ਮਨੋਰੰਜਨ ਵਾਲੇ ਕਹਿ ਦੇਣ, ਜਿਵੇਂ ਸਿਨੇਮਾ ਹਾਲ ਦੇ ਵਿੱਚ ਉੱਥੇ ਕਹਿ ਦੇਣ ਵੀ ਜੀ ਨਹੀਂ, ਕੋਈ ਨਿੱਕੀ ਜਾਤ ਦਾ ਜਿਹੜਾ ਕੋਈ ਇੱਥੇ ਨਹੀਂ ਆਊਗਾ, ਹੈ ਨਾ, ਇਸ ਤਰ੍ਹਾਂ ਵੀ ਨਹੀਂ ਕਰ ਸਕਦੇ ਉਹ। ਪੰਦਰਾਂ ਏ ਦੇ ਵਿੱਚ ਇਹ ਕਿਹਾ ਗਿਆ। ਫਿਰ ਪੰਦਰਾਂ ਬੀ ਦੇ ਵਿੱਚ ਕਿਹਾ ਗਿਆ ਰਾਜੇ ਵੀ ਸਰਵਜਨਿਕ ਸਥਾਨਾਂ 'ਤੇ ਜਾਣ 'ਤੇ ਰੋਕ ਨਹੀਂ। ਵੀ ਯਾਨੀ ਕਿ ਜਿਹੜੇ ਸਰਵਜਨਿਕ ਸਥਾਨ ਕਿਹੜੇ ਹੁੰਦੇ ਆ ਰਾਜੇ? ਜਿਵੇਂ ਕੋਈ ਜਿਹੜੇ ਪਬਲਿਕ ਸਥਾਨ ਹੁੰਦੇ ਆ, ਜਿਵੇਂ ਆਪਾਂ ਆਮ ਹੀ ਜਿਵੇਂ ਸਟੇਸ਼ਨ ਵਗੈਰਾ 'ਤੇ ਜਾਂਦੇ ਹਾਂ ਜਾਂ ਬੱਸ ਸਟੈਂਡ 'ਤੇ ਜਾਂਦੇ ਹਾਂ, ਉੱਥੇ ਵੀ ਯਾਨੀ ਕਿ ਪਬਲਿਕ ਬਾਥਰੂਮ ਵਗੈਰਾ ਬਣੇ ਹੁੰਦੇ ਆ, ਵੀ ਉਹਨਾਂ ਸਥਾਨਾਂ 'ਤੇ ਜਾਣ 'ਤੇ, ਜਾਂ ਕੋਈ ਪਬਲਿਕ ਪੂਲ ਆ ਜਾਂ ਪਬਲਿਕ ਪਾਰਕ ਆ, ਹੈ ਨਾ, ਵੀ ਇਹੋ ਜਿਹੇ ਸਥਾਨਾਂ 'ਤੇ ਜਾਣ 'ਤੇ ਵੀ ਵੀ ਜਿਹੜੇ ਉੱਪਰਲੇ ਆਪਾਂ ਆਧਾਰ ਇਹੀ ਪੰਜ ਆ ਰਾਜੇ ਜਿਹੜੇ ਆਪਾਂ ਉੱਪਰ ਪੜ੍ਹ ਕੇ ਆਏ ਹਾਂ, ਵੀ ਇਹਨਾਂ ਆਧਾਰਾਂ 'ਤੇ ਕੋਈ ਵਿਤਕਰਾ ਜਿਹੜਾ ਨਹੀਂ ਕੀਤਾ ਜਾਊਗਾ। ਬਸ ਫਰਕ ਕੀ ਆ? ਪੰਦਰਾਂ ਇੱਕ ਦੇ ਵਿੱਚ ਇਹ ਹਦਾਇਤਾਂ ਸਟੇਟ ਵਾਸਤੇ ਆ, ਪੰਦਰਾਂ ਦੋ ਦੇ ਵਿੱਚ ਜਿਹੜੀਆਂ ਇਹ ਵਿਅਕਤੀ ਵਾਸਤੇ ਆ, ਪੰਦਰਾਂ ਦੋ ਬੀ ਦੇ ਵਿੱਚ ਜਿਹੜਾ ਉਹ ਸਰਵਜਨਿਕ ਸਥਾਨਾਂ 'ਤੇ ਜਾਣ ਦੀ ਰੋਕ ਵਾਸਤੇ ਆ, ਵੀ ਉੱਥੇ ਆਪਾਂ ਇਹਨਾਂ ਨੂੰ ਜਿਹੜਾ ਰੋਕ ਨਹੀਂ ਸਕਦੇ ਇਹਨਾਂ ਆਧਾਰਾਂ 'ਤੇ। ਫਿਰ Article ਪੰਦਰਾਂ ਤਿੰਨ ਆਉਂਦਾ ਰਾਜੇ।
ਪੰਦਰਾਂ ਤਿੰਨ ਦੇ ਵਿੱਚ ਕੀ ਕਿਹਾ ਗਿਆ ਵੀ ਆਪਾਂ ਜਿਹੜਾ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਕਰ ਸਕਦੇ ਹਾਂ, ਪੋਜ਼ੀਟਿਵ ਭੇਦਭਾਵ ਕਰ ਸਕਦੇ ਹਾਂ, ਵੀ ਜਿਵੇਂ ਕਿਸੇ ਰਾਜ ਦੇ ਵਿੱਚ ਜਿਹੜਾ ਰਾਜ ਆ ਕੋਈ, ਉਹ ਇਸਤਰੀਆਂ ਅਤੇ ਬਾਲਕਾਂ ਵਾਸਤੇ ਵਿਸ਼ੇਸ਼ ਪ੍ਰਾਵਧਾਨ ਕਰ ਸਕਦਾ। ਇੱਥੇ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਦਾ ਮਤਲਬ ਕੀ ਹੁੰਦਾ ਰਾਜੇ? ਵੀ ਜਿਹੜੇ ਪਹਿਲਾਂ ਤੋਂ ਹੀ ਪਛੜੇ ਹੋਏ ਆ ਜਾਂ ਕਮਜ਼ੋਰ ਵਰਗ ਆ, ਜਿਨ੍ਹਾਂ ਦੇ ਨਾਲ ਪਹਿਲਾਂ ਤੋਂ ਹੀ ਵਿਤਕਰਾ ਹੋਇਆ, ਵੀ ਉਹਨਾਂ ਨੂੰ ਆਪਾਂ ਅੱਗੇ ਲਿਆਉਣ ਵਾਸਤੇ ਜਿਹੜਾ ਵੀ ਕੁਛ ਵਿਸ਼ੇਸ਼ ਸਹੂਲਤਾਂ ਜਿਹੜੀਆਂ ਦੇ ਸਕਦੇ ਹਾਂ। ਕਿਉਂਕਿ ਜੇ ਆਪਾਂ ਸਾਰਿਆਂ ਨੂੰ ਸਮਾਨ ਸਮਾਨ ਸਾਰਾ ਕੁਛ ਦੇਤਾ, ਤਾਂ ਜਿਹੜੇ ਪਹਿਲਾਂ ਹੀ ਮੂਹਰੇ ਆ ਉਹ ਤਾਂ ਹੋਰ ਅੱਗੇ ਹੋ ਜਾਣਗੇ, ਅਤੇ ਜਿਹੜੇ ਪਿੱਛੇ ਆ ਉਹਨਾਂ ਵਾਸਤੇ ਫਿਰ ਅੱਗੇ ਆਉਣ ਦੀ ਸੰਭਾਵਨਾ ਘੱਟ ਜੂਗੀ ਨਾ। ਤਾਂ ਜਿਹੜੇ ਪਹਿਲਾਂ ਤੋਂ ਹੀ ਪਛੜੇ ਹੋਏ ਵਰਗ ਆ, ਲਤਾੜੇ ਗਏ ਵਰਗ ਆ, ਉਹਨਾਂ ਵਾਸਤੇ ਕੁਛ ਵਿਸ਼ੇਸ਼ ਪ੍ਰਾਵਧਾਨ ਜਿਹੜੇ ਉਹ ਕਰ ਸਕਦੀ ਹੈ ਸਰਕਾਰ। ਤਾਂ ਪਹਿਲਾਂ ਪੰਦਰਾਂ ਤਿੰਨ ਦੇ ਵਿੱਚ ਇਸਤਰੀਆਂ ਅਤੇ ਬਾਲਕਾਂ ਵਾਸਤੇ ਕਿਹਾ ਗਿਆ, ਭਾਵ ਜਿਵੇਂ ਆਪਣੇ ਵੀ ਜਿਹੜੀ ਲੋਕ ਸਭਾ ਹੈਗੀ ਆ, ਉਹਦੇ ਵਿੱਚ ਵੀ ਹੈਗਾ ਨਾ, ਇਸਤਰੀਆਂ ਵਾਸਤੇ ਰਾਖਵਾਂਕਰਨ ਕੀਤਾ ਗਿਆ, ਹੈ ਨਾ। ਫਿਰ ਜਿਵੇਂ ਕੋਈ ਆਹ ਸੀਟਾਂ ਦਾ ਰਾਖਵਾਂਕਰਨ ਕੀਤਾ ਗਿਆ, ਜਿਵੇਂ ਕੋਈ ਵੀ ਆਹ ਹੁੰਦਾ, ਕੋਈ ਆਪਾਂ ਟੈਸਟ ਵਗੈਰਾ ਕੱਢਦੇ ਹਾਂ ਜਿਹੜੀ ਫਿਜ਼ੀਕਲ ਦੀ, ਜਿਵੇਂ ਪੁਲਿਸ ਵਾਲਾ ਆਪਾਂ ਟੈਸਟ ਰੱਖ ਲਈਏ, ਆਪਾਂ ਵੀ ਪੰਜਾਬ ਪੁਲਿਸ ਦੇ ਵਿੱਚ ਅਪਲਾਈ ਕਰਨਾ ਆਪਾਂ, ਹੈ ਨਾ, ਉਹਦੇ ਵਿੱਚ ਲੜਕੀਆਂ ਦਾ ਜਿਹੜਾ ਫਿਜ਼ੀਕਲ ਹੁੰਦਾ ਅਤੇ ਲੜਕਿਆਂ ਦਾ ਜਿਹੜਾ ਫਿਜ਼ੀਕਲ ਟੈਸਟ ਹੁੰਦਾ, ਉਹਦੇ ਵਿੱਚ ਫਰਕ ਹੁੰਦਾ ਨਾ, ਵੀ ਉਹਨਾਂ ਦੀ ਹਾਈਟ ਵਗੈਰਾ ਅਲੱਗ ਹੁੰਦੀ, ਉਹਨਾਂ ਦੀ ਅਲੱਗ ਹੁੰਦੀ ਆ। ਉਹਨਾਂ ਨੂੰ ਕ ਜਿਵੇਂ ਜੇ ਕੋਈ ਉਹ ਹਾਈ ਜੰਪ ਵੀ ਕੱਢਣਾ, ਉਹਦੇ ਵਾਸਤੇ ਵੀ ਅਲੱਗ-ਅਲੱਗ ਹੁੰਦੇ ਆ, ਹੈ ਨਾ। ਵੀ ਇਸ ਤਰ੍ਹਾਂ ਉਹਨਾਂ ਵਾਸਤੇ ਕੋਈ ਵਿਸ਼ੇਸ਼ ਛੋਟ ਜਿਹੜੀ ਉਹ ਦਿੱਤੀ ਜਾਂਦੀ ਹੈ ਇਸਤਰੀਆਂ ਵਾਸਤੇ। ਫਿਰ ਆਰਟੀਕਲ ਪੰਦਰਾਂ ਚਾਰ, ਪੰਦਰਾਂ ਚਾਰ ਦੇ ਵਿੱਚ ਕੀ ਹੈ ਰਾਜੇ? ਵੀ ਸਮਾਜਿਕ ਅਤੇ ਸਿੱਖਿਆ ਦੇ ਆਧਾਰ 'ਤੇ ਜਿਹੜੇ ਪਛੜੇ ਵਰਗ ਆ, ਉਹਨਾਂ ਵਾਸਤੇ ਵਿਸ਼ੇਸ਼ ਪ੍ਰਾਵਧਾਨ ਕਰ ਸਕਦੀ ਹੈ ਗੌਰਮੈਂਟ। ਵੀ ਜਿਹੜੇ ਸਮਾਜਿਕ ਰੂਪ ਦੇ ਵਿੱਚੋਂ ਪਛੜੇ ਹੋਏ ਆ ਜਾਂ ਸਿੱਖਿਆ ਦੇ ਵਿੱਚ ਜਿਹੜੇ ਪਛੜੇ ਹੋਏ ਆ, ਉਹਨਾਂ ਵਾਸਤੇ ਜਿਹੜਾ ਵਿਸ਼ੇਸ਼ ਪ੍ਰਾਵਧਾਨ ਕੀਤਾ ਜਾਂਦਾ। ਇਹਨੂੰ ਆਪਾਂ, ਇਹ ਆਪਣੇ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀ ਰਾਜੇ, ਇਹਨੂੰ ਆਪਾਂ ਫਸਟ ਅਮੈਂਡਮੈਂਟ ਉੱਨੀ ਸੌ ਇਕਵੰਜਾ ਦੇ ਤਹਿਤ ਜਿਹੜਾ ਉਹ ਸ਼ਾਮਿਲ ਕੀਤਾ ਸੀ। ਜਿਵੇਂ ਇੱਥੇ ਕੀਤਾ ਹੋਇਆ ਨਾ ਵੀ ਜਿਹੜੇ ਉਹ ਐਸ ਸੀ ਅਤੇ ਐਸ ਟੀ ਆ, ਉਹਨਾਂ ਵਾਸਤੇ ਲੋਕ ਸਭਾ ਦੇ ਵਿੱਚ ਜਿਵੇਂ ਸੀਟਾਂ ਦਾ ਰਾਖਵਾਂਕਰਨ ਕੀਤਾ, ਐਸ ਸੀ ਵਾਸਤੇ ਚੁਰਾਸੀ ਸੀਟਾਂ, ਐਸ ਟੀ ਵਾਸਤੇ ਜਿਹੜੀਆਂ ਉਹ ਸੰਤਾਲੀ ਸੀਟਾਂ, ਹੈ ਨਾ, ਰਾਖਵਾਂਕਰਨ ਕੀਤਾ, ਉਹ ਇਸੇ ਆਰਟੀਕਲ ਦੇ ਤਹਿਤ ਆ ਰਾਜੇ। ਫਿਰ ਜਿਵੇਂ ਜਿਵੇਂ ਐਸ ਸੀ ਆ ਜਿਹੜੇ, ਉਹਨਾਂ ਵਾਸਤੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਪੰਦਰਾਂ ਪਰਸੈਂਟ ਰਾਖਵਾਂ ਕਰਨਾ, ਜਿਹੜੇ ਐਸ ਟੀ ਆ ਉਹਨਾਂ ਵਾਸਤੇ ਸੱਤ ਪੁਆਇੰਟ ਪੰਜ ਪਰਸੈਂਟ ਜਿਹੜਾ ਰਾਖਵਾਂ ਕਰਨਾ ਐਜੂਕੇਸ਼ਨ ਦੇ ਖੇਤਰ ਦੇ ਵਿੱਚ। ਤਾਂ ਇਸ ਤਰ੍ਹਾਂ ਵੀ ਯਾਨੀ ਕਿ ਜਿਹੜਾ ਰਾਖਵਾਂ ਕਰਨਾ ਉਹ ਕੀਤਾ ਜਾ ਸਕਦਾ ਹੈਗਾ। ਇੱਥੇ ਦੱਸਿਆ ਨਾ, ਸਮਾਜਿਕ ਅਤੇ ਸਿੱਖਿਆ ਸਿੱਖਿਆ ਦੇ ਵਿੱਚ ਜਿਵੇਂ ਐਸ ਟੀ ਹੈ ਜਿਹੜੇ, ਉਹਨਾਂ ਨੂੰ ਸੱਤ ਪੁਆਇੰਟ ਪੰਜ ਪਰਸੈਂਟ ਜਿਹੜਾ ਰਾਖਵਾਂਕਰਨ ਮਿਲਦਾ ਅਤੇ ਜਿਹੜੇ ਐਸ ਸੀ ਆ ਉਹਨਾਂ ਨੂੰ ਪੰਦਰਾਂ ਪਰਸੈਂਟ ਰਾਖਵਾਂਕਰਨ ਮਿਲਦਾ। ਫਿਰ ਆਰਟੀਕਲ ਪੰਦਰਾਂ ਪੰਜ ਰਾਜੇ, ਪੰਦਰਾਂ ਪੰਜ ਦੇ ਵਿੱਚ ਕੀ ਕਿਹਾ ਗਿਆ? ਓ ਬੀ ਸੀ ਲਈ ਸਿੱਖਿਆ ਸਥਾਨਾਂ ਵਿੱਚ ਰਾਖਵਾਂਕਰਨ। ਜਿਹੜੇ ਓ ਬੀ ਸੀ ਹੁੰਦੇ ਆ ਰਾਜੇ, ਇਹਨਾਂ ਨੂੰ ਇੱਥੇ ਵੀ ਸਿੱਖਿਆ ਸਥਾਨਾਂ ਦੇ ਵਿੱਚ ਵੀ ਵਿਸ਼ੇਸ਼ ਛੋਟ ਦਿੱਤੀ ਜਾਂਦੀ ਹੈ, ਵੀ ਉਹਨਾਂ ਦੇ ਸੀਟਾਂ ਜਿਹੜੀਆਂ ਰਾਖਵੀਆਂ ਕੀਤੀਆਂ ਜਾਂਦੀਆਂ। ਇਹਨੂੰ ਆਪਾਂ ਐਡ ਕੀਤਾ ਸੀਗਾ ਨਾਈਨਟੀ ਥਰਡ ਅਮੈਂਡਮੈਂਟ ਦੋ ਹਜ਼ਾਰ ਪੰਜ ਦੇ ਤਹਿਤ। ਇਹਦੇ ਵਿੱਚ ਕੀ ਸੀ ਰਾਜੇ ਵੀ ਜਿਵੇਂ ਜਿਹੜੇ ਲੋਕਾਂ ਨੂੰ ਓ ਬੀ ਸੀ ਵਾਲੇ ਜਿਹੜੇ ਲੋਕ ਸੀਗੇ, ਜਿਨ੍ਹਾਂ ਨੂੰ ਆਪਦੇ ਹੱਕਾਂ ਦਾ ਪਤਾ ਸੀ, ਹੈ ਨਾ, ਉਹ ਤਾਂ ਵੀ ਹੋਰ ਹੋਰ ਉਹਦਾ ਫਾਇਦਾ ਚੱਕ ਕੇ ਗਾਂਹ ਗਾਂਹ ਵੀ ਵੱਧਦੇ ਗਏ, ਪਰ ਜਿਨ੍ਹਾਂ ਨੂੰ ਨਹੀਂ ਪਤਾ ਰਾਜੇ, ਉਹ ਉੱਥੇ ਹੀ ਰਹਿ ਗਏ। ਵੀ ਕਈ ਕਈ ਸਟੇਟਸ ਇਹੋ ਜਿਹੇ ਹੁੰਦੇ ਆ ਜਿੱਥੇ ਓ ਬੀ ਸੀ ਵਾਲੇ ਜਿਹੜੇ ਉਹਨਾਂ ਨੂੰ ਆਪਣੇ ਪੂਰੇ ਹੱਕਾਂ ਦਾ ਪਤਾ ਹੀ ਨਹੀਂ। ਤਾਂ ਫਿਰ ਇਹਦੇ ਵਾਸਤੇ ਜਿਹੜਾ ਇੱਕ ਬਣਾਇਆ ਗਿਆ ਸੀ, ਕਰੀਮੀ ਲੇਅਰ ਬਣਾਈ ਗਈ ਸੀਗੀ ਇੱਕ ਤੇ ਇੱਕ ਨਾਨ ਕਰੀਮੀ ਲੇਅਰ ਬਣਾਈ ਗਈ ਸੀ। ਜਿਹੜੇ ਓ ਬੀ ਸੀ ਹੈ, ਜਿਨ੍ਹਾਂ ਦੀ ਜਿਹੜੀ ਵੀ ਤਨਖਾਹ ਹੈਗੀ ਆ, ਉਹ ਤਨਖਾਹ ਅੱਠ ਲੱਖ ਤੋਂ ਪਲੱਸ ਆ, ਹਨਾ, ਉਹਨਾਂ ਨੂੰ ਕਰੀਮੀ ਲੇਅਰ ਦੇ ਵਿੱਚ ਰੱਖਿਆ ਗਿਆ ਸੀ ਤੇ ਜਿਨ੍ਹਾਂ ਦੀ ਅੱਠ ਪਲੱਸ ਲੱਖ ਤੋਂ ਥੱਲੇ ਹੈਗੀ, ਉਹਨਾਂ ਨੂੰ ਨਾਨ ਕਰੀਮੀ ਲੇਅਰ ਦੇ ਵਿੱਚ ਰੱਖਿਆ ਹੋਇਆ ਸੀ। ਇਹਦੇ ਨਾਲ ਇੱਕ ਰਾਮਨੰਦਨ ਕਮੇਟੀ ਬਣਾਈ ਸੀ, ਜਿਹਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਆਪਣੀ ਰਿਪੋਰਟ ਦਿੱਤੀ ਸੀਗੀ। ਉਹਨੇ ਉਹਨੇ ਇਹ ਕਿਹਾ ਸੀ ਵੀ ਇਹ ਕਰੀਮੀ ਲੇਅਰ ਵਾਲੇ, ਇਹ ਨਾਨ ਕਰੀਮੀ ਲੇਅਰ ਵਾਲੇ ਆ। ਤੇ ਇਹਨਾਂ ਨੇ ਆਪਦੀ ਜਿਹੜੀ ਇਹ ਕਮੇਟੀ ਸੀਗੀ ਰਾਮਨੰਦਨ ਕਮੇਟੀ, ਇਹ ਵੀ ਯਾਦ ਰੱਖ ਲਿਓ ਯਾਰ ਰਾਜੇ ਵੀ ਰਾਮਨੰਦਨ ਕਮੇਟੀ, ਨੰਦਨ ਰਾਮਨੰਦਨ ਕਮੇਟੀ ਨੰਦਰ, ਤੇ ਇਹਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਰਿਪੋਰਟ ਦਿੱਤੀ ਸੀ ਤੇ ਇਹਨੇ ਆਧਾਰ ਬਣਾਇਆ ਸੀ ਇਨਕਮ ਨੂੰ। ਇਹਨੇ ਆਪਣੀ ਰਿਪੋਰਟ ਦਾ ਆਧਾਰ ਕਿਹਨੂੰ ਬਣਾਇਆ ਸੀ? ਇਨਕਮ ਨੂੰ। ਤਾਂ ਇਹਨਾਂ ਨੇ ਬਣਾਇਆ ਸੀ ਵੀ ਜਿਹੜੇ ਕਰੀਮੀ ਲੇਅਰ ਵਾਲੇ ਆ, ਉਹਨਾਂ ਨੂੰ ਉਹਨਾਂ ਵਾਸਤੇ ਵੀ ਜਿਹੜੇ ਇਹ ਰਾਖਵਾਂਕਰਨ ਉਹਦੇ ਵਿੱਚ ਘੱਟ ਛੋਟ ਹੋਊਗੀ, ਜਿਹੜੇ ਨਾਨ ਕਰੀਮੀ ਉਹਨਾਂ ਨੂੰ ਵੱਧ ਛੋਟ ਹੋਊਗੀ। ਤੇ ਇਹਨੂੰ ਆਪਾਂ ਸ਼ਾਮਲ ਕੀਤਾ ਸੀ ਨਾਈਨਟੀ ਥਰਡ ਅਮੈਂਡ ਅਮੈਂਡਮੈਂਟ ਦੋ ਹਜ਼ਾਰ ਪੰਜ ਦੇ ਤਹਿਤ। ਫਿਰ ਆਰਟੀਕਲ ਪੰਦਰਾਂ ਛੇ ਆਉਂਦਾ ਰਾਜੇ। ਇਹਦੇ ਵਿੱਚ ਸੀਗਾ ਜਿਹੜੇ ਇੱਕ ਇਕਨੋਮਿਕਸ ਵੀਕਰ ਸੈਕਸ਼ਨ ਵਾਲੇ ਸੀਗੇ, ਆਰਥਿਕ ਪੱਖ ਤੋਂ ਜਿਹੜੇ ਕਮਜ਼ੋਰ ਲੋਕ ਸੀਗੇ, ਉਹਨਾਂ ਵਾਸਤੇ ਸੀ ਦਸ ਪਰਸੈਂਟ ਰਾਖਵਾਂਕਰਨ। ਇਕੱਲਾ ਐਜੂਕੇਸ਼ਨ ਵਾਲੇ ਪੱਖ ਤੋਂ ਸੀ ਰਾਜੇ। ਪੰਦਰਾਂ ਛੇ ਦੇ ਵਿੱਚ ਜਿਹੜਾ ਰਾਖਵਾਂਕਰਨ ਕੀਤਾ ਗਿਆ ਸੀ ਦਸ ਪਰਸੈਂਟ ਵਾਲਾ, ਉਹ ਐਜੂਕੇਸ਼ਨ ਦੇ ਪੱਖ ਤੋਂ ਸੀ। ਜਿਹੜਾ ਇਹਨਾਂ ਦੀਆਂ ਨੌਕਰੀਆਂ ਵਾਲਾ, ਉਹ ਆਪਾਂ ਅੱਗੇ ਅਗਲੇ ਆਰਟੀਕਲ ਦੇ ਵਿੱਚ ਪੜਾਂਗੇ। ਜੇ ਆ ਜੇ ਵੀ ਐਜੂਕੇਸ਼ਨ ਪੱਖ ਤੋਂ ਇਕਨੋਮਿਕਸ ਵੀਕਰ ਸੈਕਸ਼ਨਸ ਦੇ ਲਈ ਜਿਹੜਾ ਰਾਖਵਾਂਕਰਨ ਕਰਨ ਦੀ ਵਿਵਸਥਾ ਕੀਤੀ ਗਈ ਆ, ਉਹ ਆਪਣੇ ਸੰਵਿਧਾਨ ਦੇ ਵਿੱਚ ਕਿੱਥੇ ਦਰਜ ਆ? ਆਰਟੀਕਲ ਪੰਦਰਾਂ ਛੇ ਦੇ ਵਿੱਚ। ਤੇ ਇਹਨੂੰ ਕਦੋਂ ਨੋਟ ਕੀਤਾ ਸੀ, ਵਿੱਚ ਸ਼ਾਮਲ ਕੀਤਾ ਸੀ ਰਾਜੇ? ਇੱਕ ਸੌ ਤਿੰਨ ਅਮੈਂਡਮੈਂਟ ਦੋ ਹਜ਼ਾਰ ਉੱਨੀ ਦੇ ਤਹਿਤ ਜਿਹੜਾ ਇਹਦਾ ਰਾਖਵਾਂਕਰਨ ਵਾਲੀ ਵਿਵਸਥਾ ਨੂੰ ਸ਼ਾਮਲ ਕੀਤਾ ਗਿਆ ਸੀ। ਇਹ ਆਪਾਂ ਅਮੈਂਡਮੈਂਟ ਵਾਲੇ ਟੌਪਿਕ ਦੇ ਵਿੱਚ ਵੀ ਪੜ੍ਹ ਚੁੱਕੇ ਹਾਂ ਰਾਜੇ। ਇਹਦੇ ਨਾਲ ਸੰਬੰਧਿਤ ਵੀ ਇੱਕ ਕਮੇਟੀ ਬਣਾਈ ਗਈ ਸੀ ਰਾਜੇ, ਸਿੰਘ ਕਮੇਟੀ। ਇਸੇ ਰਿਪੋਰਟ ਦੇ ਆਧਾਰ ਤੇ ਹੀ ਜਿਹੜਾ ਰਾਜੇ ਇਕਨੋਮਿਕਸ ਵੀਕਰ ਸੈਕਸ਼ਨਸ ਵਾਸਤੇ ਜਿਹੜਾ ਰਾਖਵਾਂਕਰਨ ਕਰ ਕੀਤਾ ਗਿਆ ਸੀ। ਇਹ ਆਪਾਂ ਅੱਗੇ ਪੂਰੀ ਡਿਟੇਲ 'ਚ ਪੜ੍ਹਦੇ ਹਾਂ, ਅਗਲੇ ਆਰਟੀਕਲ ਦੇ ਵਿੱਚ ਲਿਖਿਆ ਹੋਇਆ। ਫਿਰ ਆਰਟੀਕਲ ਸੋਲਾਂ ਆ ਜਾਂਦਾ। ਇੱਥੋਂ ਤੱਕ ਸਮਝ ਆ ਗਿਆ ਰਾਜੇ? ਆਰਟੀਕਲ ਚੌਦਾਂ ਦੇ ਵਿੱਚ ਆਪਾਂ ਦੋ ਪੜ੍ਹ ਕੇ ਆਏ ਹਾਂ, ਆਰਟੀਕਲ ਚੌਦਾਂ ਇੱਕ ਤੇ ਚੌਦਾਂ ਦੋ। ਫਿਰ ਪੰਦਰਾਂ ਦੇ ਅੱਗੇ ਸਬ ਕਲੌਕ ਆ ਰਾਜੇ, ਆਰਟੀਕਲ ਛੇ ਪੰਦਰਾਂ ਛੇ ਤੱਕ। ਉਹ ਤੋਂ ਬਾਅਦ ਆਰਟੀਕਲ ਸੋਲਾਂ, ਸੋਲਾਂ ਦੇ ਵਿੱਚ ਕੀ ਆ? ਅਵਸਰ ਦੀ ਸਮਾਨਤਾ। ਇਹਦੇ ਵੀ ਰਾਜੇ ਅੱਗੇ ਸਬ ਕਲੌਕ ਆ ਵੀ ਆਰਟੀਕਲ ਸੋਲਾਂ ਇੱਕ ਦੇ ਵਿੱਚ ਕੀ ਕਿਹਾ ਗਿਆ? ਸਰਕਾਰੀ ਨੌਕਰੀਆਂ ਵਿੱਚ ਬਰਾਬਰ ਮੌਕੇ।
ਜੇ ਕੁਐਸਚਨ ਬਣ ਜੇ ਵੀ ਸਰਕਾਰੀ ਨੌਕਰੀਆਂ ਵਿੱਚ ਬਰਾਬਰ ਮੌਕਿਆਂ ਦੀ ਵਿਵਸਥਾ ਸਾਡੇ ਸੰਵਿਧਾਨ ਵਿੱਚ ਕਿਹੜੇ ਆਰਟੀਕਲ ਤਹਿਤ ਕੀਤੀ ਗਈ ਆ, ਤਾਂ ਸੋਲਾਂ ਵਨ। ਆਪਾਂ ਰਾਜੇ ਆਮ ਇੰਨਾ ਕੁ ਪੜ੍ਹ ਕੇ ਛੱਡ ਸਕ ਛੱਡ ਦਿੰਦੇ ਆ ਵੀ ਜਿਹੜਾ ਆਰਟੀਕਲ ਚੌਦਾਂ ਉਹ ਕਾਨੂੰਨ ਦੇ ਸਾਹਮਣੇ ਸਮਾਨਤਾ, ਪੰਦਰਾਂ ਜਿਹੜੀ ਆ ਉਹ ਭੇਦਭਾਵ ਦੀ ਮਨਾਹੀ, ਸੋਲਾਂ ਦੇ ਵਿੱਚ ਅਵਸਰ ਦੀ ਸਮਾਨਤਾ, ਸਤਾਰਾਂ ਦੇ ਵਿੱਚ ਛੂਆਛਾਤ ਦਾ ਖਾਤਮਾ ਤੇ ਅੱਠ ਅਠਾਰਾਂ ਦੇ ਵਿੱਚ ਜਿਹੜਾ ਉਪਾਧੀਆਂ ਦਾ ਖਾਤਮਾ। ਇੰਨਾ ਕੁ ਪੜ੍ਹ ਕੇ ਆਪਾਂ ਛੱਡ ਦਿੰਦੇ ਆ, ਇੰਨੀ ਇਹਨੂੰ ਪੂਰੀ ਡਿਟੇਲ ਦੇ ਵਿੱਚ ਕਵਰ ਨਹੀਂ ਕਰਦੇ। ਤਾਂ ਐਗਜ਼ਾਮੀਨਰ ਰਾਜੇ ਅੱਗੇ ਵੀ ਕੁਐਸਚਨ ਪਾ ਸਕਦਾ, ਇਹਦੇ ਸਬ ਕਲੌਕ ਵੀ ਪੁੱਛ ਸਕਦਾ। ਆਰਟੀਕਲ ਸੋਲਾਂ ਵਨ ਦੇ ਵਿੱਚ ਹੈਗਾ ਵੀ ਸਰਕਾਰੀ ਨੌਕਰੀਆਂ ਵਿੱਚ ਬਰਾਬਰ ਮੌਕੇ। ਇਹ ਕਿਵੇਂ ਆ ਵੀ ਜਦੋਂ ਭਰਤੀ ਹੋਊਗੀ ਉਦੋਂ ਵੀ ਬਰਾਬਰ ਮੌਕੇ ਦਿੱਤੇ ਜਾਣਗੇ, ਜਿਹੜੀਆਂ ਜਦੋਂ ਕੋਈ ਗਵਰਨਮੈਂਟ ਜੌਬ 'ਤੇ ਲੱਗ ਜਾਂਦਾ, ਜਦੋਂ ਉਹਦੀ ਛੁੱਟੀਆਂ ਹੋਣਗੀਆਂ ਉਹ ਵੀ ਸਾਰਿਆਂ ਨੂੰ ਬਰਾਬਰ ਹੋਣਗੀਆਂ। ਇਹ ਨਹੀਂ ਵੀ ਐਸ ਸੀ ਐਸ ਟੀ ਨੂੰ ਜਿਹੜੀਆਂ ਉਹ ਵੱਧ ਮਿਲ ਜਾਣਗੀਆਂ। ਪ੍ਰਮੋਸ਼ਨ ਵੀ ਬਰਾਬਰ ਹੋਊਗੀ ਅਤੇ ਅਗਾਂਹ ਪੈਨਸ਼ਨ ਵੀ ਜਿਹੜੀ ਉਹ ਬਰਾਬਰ ਲੱਗੂਗੀ। ਪਰ ਇਹਦੇ ਵਿੱਚ ਅਪਵਾਦ ਆ ਰਾਜੇ, ਇੱਥੇ ਇੱਥੇ ਤਾਂ ਇਹ ਕਹਿ ਦਿੱਤਾ ਵੀ ਜਿਹੜਾ ਹੈਗਾ ਇਹ ਵੀ ਪ੍ਰਮੋਸ਼ਨ ਬਰਾਬਰ ਹੋਊਗੀ, ਅੱਗੇ ਇੱਕ ਆਰਟੀਕਲ ਆਊਗਾ ਉਹਦੇ ਵਿੱਚ ਪ੍ਰਮੋਸ਼ਨ ਨਾਲ ਸੰਬੰਧਿਤ ਆਪਾਂ ਅੱਗੇ ਵੇਖਦੇ ਹਾਂ। ਆਰਟੀਕਲ ਸੋਲਾਂ ਦੋ ਰਾਜੇ, ਆਰਟੀਕਲ ਸੋਲਾਂ ਦੋ ਦੇ ਵਿੱਚ ਕੀ ਕਿਹਾ ਗਿਆ? ਜਿਵੇਂ ਆਪਾਂ ਨੂੰ ਆਰਟੀਕਲ ਪੰਦਰਾਂ ਦੇ ਚੌਦਾਂ ਦੇ ਵਿੱਚ ਕਿਹਾ ਗਿਆ, ਪੰਦਰਾਂ ਇੱਕ ਦੇ ਵਿੱਚ ਕਿਹਾ ਗਿਆ ਸੀਗਾ ਨਾ ਵੀ ਪੰਜ ਜਿਹੜੇ ਦਿੱਤੇ ਗਏ ਸੀਗੇ, ਵੀ ਪੰਜ ਪੰਜ ਸਿਧਾਂਤ ਦਿੱਤੇ ਸੀ ਵੀ ਜਿਨ੍ਹਾਂ ਦੇ ਆਧਾਰ 'ਤੇ ਆਪਾਂ ਜਿਹੜਾ ਉਹ ਵਿਤਕਰਾ ਨਹੀਂ ਕਰ ਸਕਦੇ। ਆਰਟੀਕਲ ਸੋਲਾਂ ਦੋ ਦੇ ਵਿੱਚ ਸੱਤ ਆਧਾਰ ਦਿੱਤੇ ਆ ਜਿਨ੍ਹਾਂ ਦੇ ਆਧਾਰ 'ਤੇ ਆਪਾਂ ਵਿਤਕਰਾ ਜਿਹੜਾ ਉਹ ਨਹੀਂ ਕਰ ਸਕਦੇ। ਧਰਮ, ਜਾਤੀ, ਲਿੰਗ, ਮੂਲਵੰਸ਼, ਜਨਮ ਸਥਾਨ, ਇਹ ਤਾਂ ਉਹੀ ਪੰਜ ਹੋ ਗਏ। ਜਿਹੜੇ ਦੋ ਨਵੇਂ ਐਡ ਜੁੜੇ ਉਹ ਹੈਗੇ ਆ ਨਿਵਾਸ ਸਥਾਨ ਤੇ ਉਦਭਵ, ਭਾਵ ਡੀਸੈਂਟ। ਡੀਸੈਂਟ ਦਾ ਭਾਵ ਇਹ ਹੁੰਦਾ ਰਾਜੇ ਵੀ ਜਿੱਥੇ ਆਪਣਾ ਪਾਲਣ ਪੋਸ਼ਣ ਹੋਇਆ ਉਹ ਏਰੀਆ। ਇਹਨਾਂ ਪੰਜ ਆਧਾਰ ਸੱਤ ਆਧਾਰਾਂ ਦੇ ਵਿਤਕਰਾ ਨਹੀਂ ਕਰ ਸਕਦੇ ਆਪਾਂ ਅਵਸਰ ਦੀ ਸਮਾਨਤਾ ਦੇ ਵਿੱਚ। ਜੇ ਕਿਹਾ ਜਾਵੇ ਰਾਜੇ ਵੀ ਭੇਦਭਾਵ ਦੀ ਮਨਾਹੀ ਕਿਹੜੇ ਪੰਜ ਕਿੰਨੇ ਆਧਾਰਾਂ 'ਤੇ ਆ, ਤਾਂ ਪੰਜ ਆ। ਤੇ ਜੇ ਕਿਹਾ ਜਾਵੇ ਅਵਸਰ ਦੀ ਅਵਸਰ ਦੇ ਵਿੱਚ ਸਮਾਨਤਾ ਜਿਹੜੀ ਉਹ ਕਿਹੜੇ ਕਿਹੜੇ ਆਧਾਰਾਂ 'ਤੇ ਨਹੀਂ ਵੀ ਆਪਾਂ ਕਰ ਸਕਦੇ ਉਹਦੇ ਵਿੱਚ, ਤਾਂ ਉਹ ਸੱਤ ਆ। ਇੱਥੇ ਤਾਂ ਆਪਾਂ ਨੂੰ ਕਹਿ ਦਿੱਤਾ ਵੀ ਨਿਵਾਸ ਸਥਾਨ ਦੇ ਆਧਾਰ 'ਤੇ ਵਿਤਕਰਾ ਨਹੀਂ ਕਰਨਾ ਜਦੋਂ ਆਪਾਂ ਕੋਈ ਵੀ ਮੌਕਾ ਵੀ ਅਵਸਰ ਦੇਣਾ ਹੈ ਨਾ, ਤਾਂ ਅਗਲੇ ਆਰਟੀਕਲ ਦੇ ਵਿੱਚ ਹੀ ਇਹ ਅਪਵਾਦ ਆ ਵੀ ਉੱਥੇ ਕਿਹਾ ਗਿਆ ਕਿ ਨਿਵਾਸ ਸਥਾਨ ਦੇ ਆਧਾਰ 'ਤੇ ਆਪਾਂ ਭੇਦਭਾਵ ਕਰ ਸਕਦੇ ਹਾਂ, ਵੀ ਜਿਹੜੀ ਸਟੇਟ ਆ ਉਹ ਭੇਦਭਾਵ ਕਰ ਸਕਦੀ ਆ। ਇੱਥੇ ਕੀ ਮਤਲਬ ਹੈ ਰਾਜੇ? ਜਿਵੇਂ ਆਪਾਂ ਸਿਟੀਜ਼ਨਸ਼ਿਪ ਵਾਲੇ ਟੌਪਿਕ ਦੇ ਵਿੱਚ ਕੀਤਾ ਸੀਗਾ ਨਾ ਵੀ ਆਰਟੀਕਲ ਜਿਹੜਾ ਪੰਦਰਾਂ, ਸੋਲਾਂ, ਉੱਨੀ, ਉਨੱਤੀ ਅਤੇ ਤੀਹ ਆ ਉਹ ਇਕੱਲਾ ਭਾਰਤੀ ਨਾਗਰਿਕਾਂ ਨੂੰ ਪ੍ਰਾਪਤ ਆਪਾਂ ਕਰਕੇ ਆਏ ਸੀ। ਫਿਰ ਨਾਲ ਹੀ ਮੈਂ ਤੁਹਾਨੂੰ ਉੱਥੇ ਅਪਵਾਦ ਕਰਾਏ ਸੀ ਵੀ ਪੰਦਰਾਂ ਦੇ ਵਿੱਚ ਵੀ ਇਹ ਅਪਵਾਦ ਹੁੰਦਾ, ਸੋਲਾਂ ਦੇ ਵਿੱਚ ਆਪਾਂ ਪੜ੍ਹਿਆ ਸੀ ਨਾ ਵੀ ਸੋਲਾਂ ਤਿੰਨ ਦੇ ਵਿੱਚ ਇਹ ਅਪਵਾਦ ਹੁੰਦਾ ਵੀ ਕੋਈ ਵੀ ਜਿਹੜੀ ਗੌਰਮੈਂਟ ਆ ਉਹ ਜੇ ਰਾਖਵਾਂਕਰਨ ਕਰਦੀ ਹੈ ਤਾਂ ਉਹ ਸੰਬੰਧਿਤ ਰਾਜ ਦਾ ਹੀ ਹੁੰਦਾ, ਵੀ ਕਿਸੇ ਦੂਜੇ ਰਾਜ ਦਾ ਜਿਹੜਾ ਵਿਅਕਤੀ ਆ ਉਹਨੂੰ ਰਾਖਵਾਂਕਰਨ ਨਹੀਂ ਮਿਲੂਗਾ। ਜਿਵੇਂ ਹੁਣ ਮੰਨ ਲਓ ਪੰਜਾਬ ਦੇ ਵਿੱਚ ਪੋਸਟਾਂ ਕੱਢੀਆਂ, ਆਪਾਂ ਫਾਰਮ ਫਿਲ ਕਰਦੇ ਹਾਂ ਜਾਂ ਆਪਾਂ ਨੂੰ ਕੋਈ ਵੀ ਜੋਬ ਮਿਲਦੀ ਆ, ਤਾਂ ਜਿਹੜਾ ਉਹ ਰਾਖਵਾਂਕਰਨ ਹੋਊਗਾ ਉਹ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗਾ। ਜਿਹੜੇ ਜਿਵੇਂ ਰਾਜਸਥਾਨ ਤੋਂ ਆ ਕੇ ਵੀ ਆਪਣੇ ਇੱਧਰ ਫਾਰਮ ਭਰਨ ਪੇਪਰ ਦੇਣ ਵਾਸਤੇ, ਤਾਂ ਉਹਨਾਂ ਵਾਸਤੇ ਰਾਖਵਾਂਕਰਨ ਦੀ ਵਿਵਸਥਾ ਨਹੀਂ ਹੋਊਗੀ। ਉਹ ਪੇਪਰ ਦੇ ਸਕਦੇ ਆ, ਜੋਬ ਲੈ ਸਕਦੇ ਆ, ਪਰ ਰਾਖਵਾਂਕਰਨ ਦੇ ਤਹਿਤ ਨਹੀਂ ਲੈ ਸਕਦੇ ਰਾਜੇ। ਇੱਥੇ ਇਹਦਾ ਮਤਲਬ ਇਹ ਆ।
ਫਿਰ ਰਾਜੇ ਆਰਟੀਕਲ ਸੋਲਾਂ ਚਾਰ, ਸੋਲਾਂ ਚਾਰ ਦੇ ਵਿੱਚ ਕਿਹਾ ਗਿਆ ਕਿ ਰਾਜ ਅਧੀਨ ਸੇਵਾਵਾਂ ਦੇ ਵਿੱਚ ਵੀ ਜਿਹੜਾ ਪਛੜੇ ਵਰਗ ਆ, ਉਹਨਾਂ ਵਾਸਤੇ ਸੰਰਖਣ ਹੁੰਦਾ, ਭਾਵ ਉਹਨਾਂ ਵਾਸਤੇ ਵੀ ਕੋਈ ਰਾਖਵਾਂਕਰਨ ਹੁੰਦਾ। ਇੱਥੇ ਕਿਵੇਂ ਹੁੰਦਾ ਰਾਜੇ? ਜਿਵੇਂ ਰਾਜ ਅਧੀਨ ਸੇਵਾਵਾਂ ਕਿਵੇਂ ਆ ਜਾਂਦੀਆਂ? ਜਿਵੇਂ ਮੰਨ ਲਓ ਹੁਣ ਆਪਾਂ ਆਪਣੇ ਪੇਪਰ ਤੋਂ ਹੀ ਰੱਖ ਲਈਏ ਵੀ ਆਪਾਂ ਪੰਜਾਬ ਟੈਟ ਦੇ ਕੇ ਆਏ ਹਾਂ, ਦੇ ਕੇ ਆਏ ਹਾਂ ਨਾ, ਤਾਂ ਇਹਦੇ ਵਿੱਚ ਕੀ ਸੀ ਵੀ ਜਿਵੇਂ ਜਿਹੜੇ ਨੱਬੇ ਨੰਬਰ ਲੈਣੇ ਸੀਗੇ ਆਮ ਲੋਕਾਂ ਨੇ, ਫਿਰ ਜਿਹੜੇ ਐਸ ਸੀ ਐਸ ਟੀ ਆ ਉਹਨਾਂ ਵਾਸਤੇ ਜਿਵੇਂ ਬਿਆਸੀ, ਇਸ ਤਰ੍ਹਾਂ ਰਾਖਵਾਂਕਰਨ ਹੁੰਦਾ ਨਾ ਮੈਰਿਟ ਦੇ ਵਿੱਚ, ਤਾਂ ਉਹ ਹੋ ਜਾਂਦਾ ਰਾਜ ਅਧੀਨ ਸੇਵਾਵਾਂ ਦੇ ਵਾਸਤੇ ਵੀ ਵੀ ਜਿਵੇਂ ਰਾਖਵਾਂਕਰਨ ਜਿਹੜਾ ਕੀਤਾ ਜਾਂਦਾ ਹੈਗਾ। ਫਿਰ ਚੌਦਾਂ ਸੋਲਾਂ ਚਾਰ ਏ ਆ ਜਾਂਦਾ ਰਾਜੇ, ਸੋਲਾਂ ਚਾਰ ਉਹਦਾ ਅੱਗੇ ਗਾਂਹ ਹੋਰ ਪਾਰਟ ਆ ਜਾਂਦਾ ਏ। ਇਹਦੇ ਵਿੱਚ ਪ੍ਰਮੋਸ਼ਨ ਮੈਂ ਪਿੱਛੇ ਕਹਿ ਕੇ ਦੱਸ ਕੇ ਆਈ ਨਾ ਤੁਹਾਨੂੰ ਵੀ ਪ੍ਰਮੋਸ਼ਨ ਦੇ ਆਧਾਰ 'ਤੇ ਇੱਥੇ ਤਾਂ ਕਿਹਾ ਗਿਆ ਵੀ ਨੌਕਰੀਆਂ ਦੇ ਵਿੱਚ ਬਰਾਬਰ ਮੌਕੇ ਆ, ਪਰ ਇੱਥੇ ਆ ਕੇ ਉਹਨਾਂ ਨੇ ਕਿਹਾ ਕਿ ਜਦੋਂ ਪ੍ਰਮੋਸ਼ਨ ਕਰਨੀ ਆ ਤਾਂ ਉੱਥੇ ਵੀ ਜਿਹੜੇ ਐਸ ਸੀ ਅਤੇ ਐਸ ਟੀ ਹੋਣਗੇ, ਉਹਨਾਂ ਨੂੰ ਵਿਸ਼ੇਸ਼ ਛੋਟ ਦਿੱਤੀ ਜਾਊਗੀ। ਇਹਨੂੰ ਆਪਣੇ ਸੰਵਿਧਾਨ ਦੇ ਵਿੱਚ ਕਦੋਂ ਐਡ ਕੀਤਾ ਗਿਆ? ਸੈਵਨਟੀ ਸੈਵਨਥ ਅਮੈਂਡਮੈਂਟ ਨਾਈਨਟੀਨ ਨਾਈਨਟੀ ਫਾਈਵ ਦੇ ਤਹਿਤ, ਨਾਈਨਟੀਨ ਨਾਈਨਟੀ ਫਾਈਵ ਦੇ ਤਹਿਤ ਐਡ ਕੀਤਾ ਗਿਆ ਵੀ ਜਦੋਂ ਕੋਈ ਪ੍ਰਮੋਸ਼ਨ ਹੋਊਗੀ ਤਾਂ ਇਹਨਾਂ ਨੂੰ ਪਹਿਲ ਦਿੱਤੀ ਜਾਊਗੀ ਐਸ ਸੀ ਤੇ ਐਸ ਟੀ ਨੂੰ। ਉਹ ਤੋਂ ਬਾਅਦ ਆਰਟੀਕਲ ਸੋਲਾਂ ਚਾਰ ਬੀ, ਇਹਦੇ ਵਿੱਚ ਕੀ ਕਿਹਾ ਗਿਆ ਰਾਜੇ? ਬੈਕਲੌਗ ਦੇ ਸਿਧਾਂਤ ਨਾਲ ਸੰਬੰਧਿਤ ਹੈ ਇਹ। ਇਹਨੂੰ ਐਡ ਕੀਤਾ ਗਿਆ ਇਕਿਆਸੀਵੀਂ ਅਮੈਂਡਮੈਂਟ ਦੋ ਹਜ਼ਾਰ ਦੇ ਤਹਿਤ ਜੋੜਿਆ ਗਿਆ। ਬੈਕਲੌਗ ਦਾ ਸਿਧਾਂਤ ਕੀ ਹੁੰਦਾ ਰਾਜੇ? ਜਿਵੇਂ ਮੰਨ ਲਓ ਵੀ ਗੌਰਮੈਂਟ ਨੇ ਦੋ ਹਜ਼ਾਰ ਚੌਵੀ ਆ, ਉਹਦੇ ਵਿੱਚ ਹਜ਼ਾਰ ਪੋਸਟਾਂ ਕੱਢੀਆਂ, ਉਹਨਾਂ ਦੇ ਵਿੱਚੋਂ ਜਿਹੜਾ ਪਝੱਤਰ ਪਰਸੈਂਟ ਰਾਖਵਾਂਕਰਨ ਸੀਗਾ ਐਸ ਸੀ ਵਾਸਤੇ ਜਾਂ ਐਸ ਟੀ ਵਾਸਤੇ, ਹੈ ਨਾ, ਰਾਖਵਾਂਕਰਨ ਸੀਗਾ। ਜਿਹੜੇ ਇਹ ਪਝੱਤਰ ਪਰਸੈਂਟ ਸੀ, ਇਹਨਾਂ ਦੇ ਵਿੱਚੋਂ ਜਿਹੜਾ ਪੰਜਾਹ ਪਰਸੈਂਟ ਤਾਂ ਉਹਨਾਂ ਨੇ ਸੀਟਾਂ ਕਵਰ ਕਰ ਲਈਆਂ ਅਤੇ ਪੱਚੀ ਪਰਸੈਂਟ ਖਾਲੀ ਰਹਿ ਗਈਆਂ, ਵੀ ਹੈ ਨਹੀਂ ਸੀ ਐਸ ਸੀ ਐਸ ਟੀ ਦੇ ਜਿਹੜੇ ਅਧਿਕਾਰੀ ਆ ਉਹ ਹੈ ਨਹੀਂ ਸੀ ਅਤੇ ਉਹ ਪੱਚੀ ਪਰਸੈਂਟ ਖਾਲੀ ਰਹਿ ਗਈਆਂ, ਉਹਨਾਂ ਨੂੰ ਉਵੇਂ ਖਾਲੀ ਰੱਖਣਗੇ ਰਾਜੇ। ਫਿਰ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਪੋਸਟਾਂ ਕੱਢਣਗੇ ਤਾਂ ਜਦੋਂ ਜਿਵੇਂ ਫਿਰ ਫਿਰ ਹਜ਼ਾਰ ਪੋਸਟ ਕੱਢੀ ਹੈ ਨਾ, ਅਤੇ ਪਲੱਸ ਆਹ ਪੱਚੀ ਕਰਕੇ ਇੱਕ ਹਜ਼ਾਰ ਪੱਚੀ ਹੋ ਗਈਆਂ ਨਾ, ਤਾਂ ਜਿਹੜੀਆਂ ਇਹ ਹਜ਼ਾਰ ਹੋਣਗੀਆਂ ਇਹਨਾਂ ਦੀ ਉਵੇਂ ਹੀ ਵੰਡ ਫੇਰ ਹੋਊਗੀ ਵੀ ਜਿਨ੍ਹਾਂ ਦੇ ਵਿੱਚੋਂ ਪਝੱਤਰ ਪਰਸੈਂਟ ਆ ਜਿਹੜਾ ਉਹ ਐਸ ਸੀ ਐਸ ਟੀ ਵਾਸਤੇ ਹੋਊਗਾ ਅਤੇ ਇਹ ਜਿਹੜਾ ਪੱਚੀ ਪਰਸੈਂਟ ਆ ਇਹ ਇਹਦੇ 'ਚ ਹੀ ਐਡ ਹੋ ਜਾਣਾ ਐਸ ਸੀ ਐਸ ਟੀ ਵਾਲਿਆਂ ਵਾਸਤੇ। ਤਾਂ ਇਹਨਾਂ ਵਾਸਤੇ ਇਕੱਲਿਆਂ ਵਾਸਤੇ ਜਿਹੜਾ ਇੱਥੇ ਹਜ਼ਾਰ ਪਰਸੈਂਟ ਆ ਵੋਟਾਂ ਦਾ ਆ ਜਾਊ, ਉਹ ਸੀਟਾਂ ਦਾ ਆ ਜਾਊਗਾ। ਤਾਂ ਇਹ ਹੁੰਦਾ ਰਾਜੇ ਬੈਕਲੌਗ ਦਾ ਸਿਧਾਂਤ। ਤਾਂ ਉਸ ਤੋਂ ਬਾਅਦ ਆਰਟੀਕਲ ਸੋਲਾਂ ਪੰਜ, ਜਿਹਦੇ ਵਿੱਚ ਨਿਯੁਕਤੀ ਨੂੰ ਤਰਜੀਹ ਯਾਨੀ ਕਿ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਰਾਜੇ ਜਦੋਂ ਵੀ ਕੋਈ ਨਿਯੁਕਤੀ ਕੀਤੀ ਜਾਂਦੀ ਹੈ। ਇਹਦੇ ਵਿੱਚ ਕਿਵੇਂ ਹੁੰਦਾ ਵੀ ਜਿਵੇਂ ਜਿਵੇਂ ਧਾਰਮਿਕ ਸਥਾਨਾਂ ਦੇ ਉੱਤੇ ਹੁੰਦਾ ਨਾ ਜਿਹੜਾ ਵੀ ਕੋਈ ਜਿਵੇਂ ਪੁਜਾਰੀ ਨਿਯੁਕਤ ਕਰਨਾ ਹੋਵੇ, ਜਿਵੇਂ ਆਰਮੀ ਵਾਲਾ ਪੋਰਸ਼ਨ ਉਹਦੇ 'ਚ ਪੁਜਾਰੀ ਨਿਯੁਕਤ ਕਰਨਾ ਹੋਵੇ, ਤਾਂ ਇਹਨਾਂ ਨੇ ਕੰਡੀਸ਼ਨ ਰੱਖ ਦਿੱਤੀ ਹੁੰਦੀ ਆ ਵੀ ਉਹਦੀ ਸੰਸਕ੍ਰਿਤ ਦੇ ਵਿੱਚ ਐਮ ਏ ਹੋਵੇ। ਤਾਂ ਉਹ ਸੰਸਕ੍ਰਿਤ ਦੇ ਵਿੱਚ ਜਿਹੜੀ ਐਮ ਏ ਆ ਉਹ ਇੱਕ ਮੌਲਵੀ ਦੀ ਵੀ ਕੀਤੀ ਹੋ ਸਕਦੀ ਆ, ਇੱਕ ਹੋਰ ਬੰਦੇ ਦੀ ਵੀ ਕੀਤੀ ਹੋ ਸਕਦੀ ਹੈ, ਪਰ ਉਹ ਤਰਜੀਹ ਕਿਹਨੂੰ ਦੇਣਗੇ? ਵੀ ਜਿਹੜਾ ਬ੍ਰਾਹਮਣ ਆ ਉਹਦੀ ਜੇ ਸੰਸਕ੍ਰਿਤ ਕੀਤੀ ਹੋਊਗੀ ਤਾਂ ਉਹਨੂੰ ਹੀ ਮੰਦਰ 'ਚ ਰੱਖਿਆ ਜਾਊਗਾ ਅਤੇ ਜਿਹੜਾ ਮੌਲਵੀ ਹੋਊਗਾ, ਉਹਨੂੰ ਹੀ ਮਸਜਿਦ ਦੇ ਵਿੱਚ ਰੱਖਿਆ ਜਾਊਗਾ। ਇਸ ਤਰ੍ਹਾਂ ਯਾਨੀ ਕਿ ਕੋਈ ਧਾਰਮਿਕ ਜਾਂ ਸੰਪਰਦਾਇਕ ਆਧਾਰ ਤੇ ਜਿਹੜਾ ਉਹ ਨਿਯੁਕਤੀ ਦੇ ਵਿੱਚ ਤਰਜੀਹ ਦਿੱਤੀ ਜਾ ਸਕਦੀ ਆ। ਸੋਲਾਂ ਪੰਜ ਦੇ ਵਿੱਚ ਇਹ ਕਿਹਾ ਗਿਆ। ਫਿਰ ਆਰਟੀਕਲ ਸੋਲਾਂ ਛੇ ਦੇ ਵਿੱਚ ਕਿਹਾ ਗਿਆ ਵੀ ਇਕਨੋਮਿਕਸ ਵੀਕਰ ਸੈਕਸ਼ਨ ਦੇ ਲਈ ਰਾਖਵਾਂਕਰਨ। ਜਿਵੇਂ ਆਪਾਂ ਪਿੱਛੇ ਪੜ੍ਹ ਕੇ ਆਏ ਸੀ ਨਾ ਵੀ ਆਰਟੀਕਲ ਪੰਦਰਾਂ ਛੇ ਦੇ ਵਿੱਚ ਪੰਦਰਾਂ ਛੇ ਦੇ ਵਿੱਚ ਵੀ ਇਕਨੋਮਿਕਸ ਵੀਕਰ ਸੈਕਸ਼ਨ ਦੇ ਲਈ ਰਾਖਵਾਂ ਕਰਨਾ, ਉਹ ਐਜੂਕੇਸ਼ਨ ਪੱਖ ਤੋਂ ਆ ਰਾਜੇ। ਤੇ ਜਿਹੜਾ ਸੋਲਾਂ ਛੇ ਦੇ ਵਿੱਚ ਰਾਖਵਾਂ ਕਰਨਾ, ਇਹ ਧਿਆਨ 'ਚ ਰੱਖਣਾ, ਪੰਦਰਾਂ ਛੇ ਵਾਲਾ ਐਜੂਕੇਸ਼ਨ ਆ, ਸੋਲਾਂ ਛੇ ਵਾਲਾ ਨੌਕਰੀਆਂ ਵਿੱਚ ਆ। ਇੱਥੇ ਆਪਾਂ ਪੜਾਂਗੇ ਉਹ ਜਿਹੜਾ ਮੈਂ ਸਿੰਘ ਆਯੋਗ ਬਾਰੇ ਪੜ੍ਹਿਆ ਸੀ। ਇਹ ਰਾਖਵਾਂ ਕਰਨਾ ਜਿਹੜਾ ਰਾਜੇ, ਉਹ ਸਿੰਘ ਆਯੋਗ ਦੀ ਸਿਫਾਰਿਸ਼ ਤੇ ਕੀਤਾ ਗਿਆ ਸੀ। ਇਹਨਾਂ ਨੇ ਦੋ ਸ਼ਰਤਾਂ ਰੱਖੀਆਂ ਸੀ ਵੀ ਜਿਹੜੇ ਇਕਨੋਮਿਕਸ ਵੀਕਰ ਸੈਕਸ਼ਨ ਆ, ਉਹਨਾਂ ਦੇ ਵਿੱਚ ਉਹ ਵਿਅਕਤੀ ਆਉਣਗੇ ਜਿਨ੍ਹਾਂ ਕੋਲੇ ਜਾਂ ਤਾਂ ਪੰਜ ਏਕੜ ਤੋਂ ਜਿਹੜੀ ਜ਼ਮੀਨ ਆ ਉਹ ਘੱਟ ਹੋਊਗੀ, ਵੀ ਉਦੋਂ ਜ਼ਿਆਦਾ ਨਾ ਹੋਊਗੀ, ਤੇ ਜਾਂ ਜਿਹੜੀ ਪਰਿਵਾਰ ਦੀ ਵਾਰਸ਼ਿਕ ਇਨਕਮ ਆ ਉਹ ਅੱਠ ਲੱਖ ਤੋਂ ਥੱਲੇ ਹੋਊਗੀ। ਵੀ ਇਹ ਲੋਕ ਆ ਜਿਹੜੇ ਉਹ ਇਹਦੇ ਅੰਡਰ ਰੱਖੇ ਜਾਣਗੇ ਇਕਨੋਮਿਕਸ ਵੀਕਰ ਸੈਕਸ਼ਨ ਦੇ ਅੰਦਰ। ਆਰਟੀਕਲ ਸਤਾਰਾਂ ਰਾਜੇ, ਆਰਟੀਕਲ ਸਤਾਰਾਂ ਦੇ ਵਿੱਚ ਛੂਆਛਾਤ ਦਾ ਖਾਤਮਾ ਰਾਜੇ। ਛੂਆਛਾਤ ਜਿਵੇਂ ਆਪਣੇ ਪਹਿਲਾਂ ਤੋਂ ਆਪਾਂ ਪੜ੍ਹਦੇ ਹਾਂ ਨਾ ਵੀ ਉਹ ਸ਼ੂਦਰਾਂ ਨੂੰ ਨੀਚ ਮੰਨਿਆ ਜਾਂਦਾ ਸੀ, ਉਵੇਂ ਵੀ ਹੁੰਦਾ ਗਾ, ਪਰ ਇਹਦੀ ਜਿਹੜੀ ਸੰਵਿਧਾਨ ਦੇ ਵਿੱਚ ਇਸ ਸ਼ਬਦ ਦੀ ਵਿਆਖਿਆ ਨਹੀਂ ਕੀਤੀ ਗਈ। ਕਿਤੇ ਵੀ ਸੰਵਿਧਾਨ ਦੇ ਵਿੱਚ ਛੂਆਛਾਤ ਸ਼ਬਦ ਦੀ ਵਿਆਖਿਆ ਨਹੀਂ ਕੀਤੀ ਗਈ। ਆਪਾਂ ਪਿੱਛੇ ਵੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਜਿਵੇਂ ਆਪਣੇ ਬਜਟ ਜਿਹੜਾ ਹੈਗਾ, ਬਜਟ ਦਾ ਬਹੁਤ ਆਪਾਂ ਕਰਦੇ ਹਾਂ ਨਾ ਬਜਟ ਬਾਰੇ ਚਰਚਾ, ਪਰ ਬਜਟ ਸ਼ਬਦ ਦੀ ਵਿਆਖਿਆ ਵੀ ਸੰਵਿਧਾਨ ਦੇ ਵਿੱਚ ਨਹੀਂ ਕੀਤੀ ਗਈ। ਫਿਰ ਸਿਟੀਜ਼ਨਸ਼ਿਪ ਆ ਜਿਹੜੀ, ਉਹਦੀ ਡੈਫੀਨੇਸ਼ਨ ਵੀ ਸੰਵਿਧਾਨ ਦੇ ਵਿੱਚ ਨਹੀਂ। ਉਵੇਂ ਛੂਆਛਾਤ ਬਾਰੇ ਵੀ ਸੰਵਿਧਾਨ ਦੇ ਵਿੱਚ ਕੋਈ ਵੀ ਇਹਦੀ ਵਿਆਖਿਆ ਨਹੀਂ ਕੀਤੀ ਗਈ। ਫਿਰ ਆਰਟੀਕਲ ਅਠਾਰਾਂ ਰਾਜੇ, ਉਪਾਧੀਆਂ ਦਾ ਅੰਤ, ਵੀ ਯਾਨੀ ਕਿ ਟਾਈਟਲਸ ਨੂੰ ਖਤਮ ਕੀਤਾ ਗਿਆ। ਪਰ ਇੱਥੇ ਵੀ ਇੱਕ ਚੀਜ਼ ਆ ਵੀ ਸਿੱਖਿਆ ਤੇ ਮਿਲਟਰੀ, ਜਿਵੇਂ ਐਜੂਕੇਸ਼ਨਲ, ਅਕੈਡਮਿਕ ਤੇ ਜਿਹੜੇ ਮਿਲਟਰੀ ਦੇ ਖੇਤਰ ਦੇ ਵਿੱਚ ਆਪਾਂ ਉਪਾਧੀ ਆ ਉਹ ਲੈ ਸਕਦੇ ਹਾਂ। ਜਿਵੇਂ ਸਿੱਖਿਆ ਦੇ ਖੇਤਰ ਵਿੱਚ ਜੇ ਕਿਸੇ ਦੀ ਜਿਵੇਂ ਆਪਣੇ ਪੀ ਐਚ ਡੀ ਕਰ ਲੈਂਦਾ ਤਾਂ ਉਹ ਆਪਣੇ ਨਾਮ ਮੂਹਰੇ ਡਾਕਟਰ ਲਾਉਣ ਲੱਗ ਜਾਂਦਾ, ਜਾਂ ਜਿਹਦਾ ਵੀ ਐਮ ਬੀ ਬੀ ਐਸ ਕੀਤੀ ਹੁੰਦੀ ਉਹ ਡਾਕਟਰ ਲਾ ਲੈਂਦਾ, ਜਾਂ ਜਿਹਦੀ ਇੰਜੀਨੀਅਰਿੰਗ ਕੀਤੀ ਉਹ ਇੰਜੀਨੀਅਰ ਲਾ ਸਕਦਾ, ਜਾਂ ਮਿਲਟਰੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਮੇਜਰ ਆਈ ਕਰਨਲ ਆ, ਹੈ ਨਾ, ਇਸ ਤਰ੍ਹਾਂ ਵੀ ਉਹ ਆਪਣੇ ਨਾਮ ਦੇ ਨਾਲ ਜਿਹੜਾ ਇਹ ਚੀਜ਼ਾਂ ਲਗਾ ਸਕਦੇ ਆ। ਉਹ ਇਸ ਖੇਤਰ ਦੇ ਵਿੱਚ ਇਕੱਲੀ ਛੋਟ ਦਿੱਤੀ ਗਈ ਹੈ ਵੀ ਉਹ ਉਪਾਧੀ ਜਿਹੜੀ ਲੈ ਸਕਦੇ ਆ। ਜਿਵੇਂ ਪਹਿਲਾਂ ਆਪਣੇ ਹੁੰਦਾ ਸੀਗਾ, ਜ਼ਿਮੀਂਦਾਰੀ ਪ੍ਰਥਾ ਹੁੰਦੀ ਸੀ, ਜਿਵੇਂ ਕਹਿ ਦਿੰਦੇ ਹੁੰਦੇ ਸੀਗੇ ਜੀ ਜ਼ਿਮੀਂਦਾਰ ਸਾਹਿਬ, ਰਾਓ ਸਾਹਿਬ, ਇਸ ਤਰ੍ਹਾਂ ਕਹਿੰਦੇ ਹੁੰਦੇ ਸੀ ਨਾ ਵੀ ਜਿਵੇਂ ਉਹਨਾਂ ਦੀ ਹੈਰੀਡੇਟਰੀ ਹੁੰਦੀ ਸੀਗੀ ਉਹ ਉਪਾਧੀ, ਵੀ ਜੱਦੀ ਖਾਨਦਾਨੀ ਹੁੰਦੀ ਸੀ। ਉਸ ਚੀਜ਼ ਨੂੰ ਖਤਮ ਕੀਤਾ ਗਿਆ ਰਾਜੇ, ਵੀ ਕੋਈ ਵੀ ਉਪਾਧੀ ਖਾਨਦਾਨੀ ਨਹੀਂ ਹੋ ਸਕਦੀ, ਵੀ ਖਾਨਦਾਨੀ ਦੇ ਤੌਰ 'ਤੇ ਨਹੀਂ ਆਪਾਂ ਕਹਿ ਸਕਦੇ ਕਿ ਵੀ ਇਹ ਵੱਡੇ ਜ਼ਿਮੀਂਦਾਰ ਆ ਵੀ ਜਾਂ ਕੁਛ ਆ। ਫਿਰ ਰਾਜੇ ਇੱਕ ਭਾਰਤ ਰਤਨ ਪੁਰਸਕਾਰ ਆ, ਇਹ ਵੀ ਇਹਦੇ ਵਿੱਚ ਅੰਡਰ ਕਿਹਾ ਗਿਆ, ਆਰਟੀਕਲ ਅਠਾਰਾਂ ਦੇ ਵਿੱਚ ਕਿਹਾ ਗਿਆ ਵੀ ਭਾਰਤ ਰਤਨ ਪੁਰਸਕਾਰ ਆ ਜਿਹੜਾ ਆਪਾਂ ਉਹ ਵੀ ਲੈ ਸਕਦੇ ਹਾਂ। ਭਾਰਤ ਰਤਨ ਪੁਰਸਕਾਰ ਆਪਾਂ ਵੇਖਦੇ ਹਾਂ ਨਾ ਤਿੰਨ ਤਰ੍ਹਾਂ ਦਾ ਹੁੰਦਾ ਹੈਗਾ, ਇਹ ਆਪਾਂ ਲੈ ਸਕਦੇ ਹਾਂ। ਇਹਨੂੰ ਸ਼ੁਰੂ ਕੀਤਾ ਸੀ ਉੱਨੀ ਸੌ ਚੁਰੰਜਾ ਦੇ ਵਿੱਚ, ਇਹ ਦਿੱਤਾ ਜਾਂਦਾ ਛੱਬੀ ਜਨਵਰੀ ਨੂੰ, ਤੇ ਸ਼ੁਰੂ ਕੀਤਾ ਕਾਂਗਰਸ ਦੀ ਗੌਰਮੈਂਟ ਨੇ ਸੀ ਜਦੋਂ ਇੰਦਰਾ ਗਾਂਧੀ ਦੀ ਗੌਰਮੈਂਟ ਸੀਗੀ, ਤੇ ਇਹਨੂੰ ਖਤਮ ਕੀਤਾ ਸੀ ਮੁਰਾਰਜੀ ਦੇਸਾਈ ਨੇ ਉੱਨੀ ਸੌ ਸਤੱਤਰ ਦੇ ਵਿੱਚ, ਇਹਨੂੰ ਖਤਮ ਕਰ ਦਿੱਤਾ ਗਿਆ ਸੀ ਰਾਜੇ ਇੱਕ ਵਾਰ। ਫਿਰ ਦੁਬਾਰਾ ਸ਼ੁਰੂ ਕੀਤਾ ਗਿਆ ਸੀ ਉੱਨੀ ਸੌ ਅੱਸੀ ਦੇ ਵਿੱਚ ਕਾਂਗਰਸ ਗੌਰਮੈਂਟ ਦੇ ਦੁਆਰਾ, ਫਿਰ ਫਿਰ ਦੁਬਾਰਾ ਸ਼ੁਰੂ ਕੀਤਾ ਗਿਆ ਸੀ ਉੱਨੀ ਸੌ ਅੱਸੀ ਦੇ ਵਿੱਚ।
ਇਹਦੇ ਵਿੱਚ ਫਿਰ ਸ਼ਰਤ ਇਹ ਰੱਖੀ ਗਈ ਸੀ ਕਿ ਵਿਅਕਤੀ ਹੈ ਜਿਹੜਾ ਜਿਹਨੂੰ ਭਾਰਤ ਰਤਨ ਪੁਰਸਕਾਰ ਮਿਲਿਆ ਰਾਜੇ, ਜਿਵੇਂ ਹੁਣ ਸਚਿਨ ਤੇਂਦੁਲਕਰ ਨੂੰ ਮਿਲਿਆਗਾ, ਵੀ ਉਹ ਆਪ ਆਪਣੇ ਨਾਂ ਦੇ ਨਾਲ ਜਿਹੜਾ ਇਹ ਨਹੀਂ ਲਾ ਸਕਦਾ ਵੀ ਮੈਂ ਭਾਰਤ ਰਤਨ ਹੈਗਾ। ਆਪਾਂ ਉਹਨੂੰ ਕਹਿ ਲਿਖ ਸਕਦੇ ਹਾਂ ਜਾਂ ਅਖਬਾਰਾਂ ਦੇ ਵਿੱਚ ਇਹ ਆ ਸਕਦਾ ਵੀ ਭਾਰਤ ਰਤਨ ਸਚਿਨ ਤੇਂਦੁਲਕਰ ਨੇ ਐਂ ਕੀਤਾ, ਐਂ ਕੀਤਾ, ਵੀ ਉਹ ਚੀਜ਼ ਹੋ ਸਕਦੀ ਹੈ, ਪਰ ਉਹ ਆਪਦੇ ਜਿਹੜੀ ਨਿੱਜੀ ਜਦੋਂ ਕੋਈ ਡਾਕੂਮੈਂਟ ਪੇਸ਼ ਕਰਨਾ ਜਾਂ ਕਿਤੇ ਵੀ, ਉਹ ਆਪਦੇ ਨਾਂ ਦੇ ਨਾਲ ਆਪਣੇ ਆਪ ਨਹੀਂ ਲਾ ਸਕਦਾ ਵੀ ਭਾਰਤ ਰਤਨ। ਫਿਰ ਇਹਦੇ ਨਾਲ ਸੰਬੰਧਿਤ ਕੇਸ ਆਇਆ ਸੀ ਰਾਜੇ, ਵੀ ਫਿਰ ਇੱਥੇ ਅਪਵਾਦ ਉੱਠਿਆ ਸੀਗਾ ਨਾ ਵੀ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਆ ਵੀ ਉਪਾਧੀਆਂ ਦਾ ਖਾਤਮਾ ਕਰਨਾ ਤੇ ਫਿਰ ਤੁਸੀਂ ਕਹੀ ਜਾਂਦੇ ਵੀ ਭਾਰਤ ਰਤਨ ਪੁਰਸਕਾਰ ਮਿਲ ਸਕਦਾ, ਵੀ ਉਹ ਉਪਾਧੀ ਲੈ ਸਕਦਾ, ਵੀ ਆਪਾਂ ਉਹਦੇ ਨਾਂ ਦੇ ਨਾਲ ਜੋੜ ਸਕਦੇ ਹਾਂ। ਤਾਂ ਇਹਦੇ ਨਾਲ ਸੰਬੰਧਿਤ ਕੇਸ ਆਇਆ ਸੀ ਬਾਲਾਜੀ ਰਾਘਵਨ ਵਰਸਸ you I. You ਆਈ ਦਾ ਮਤਲਬ ਯੂਨੀਅਨ ਆਫ ਇੰਡੀਆ। ਇਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਭਾ ਭਾਰਤ ਰਤਨ ਪੁਰਸਕਾਰ ਆ, ਉਹ ਟਾਈਟਲ ਨਹੀਂ ਗਾ, ਉਹਨੂੰ ਇੱਕ ਉਪਾਧੀ ਨਹੀਂ ਮੰਨਿਆ ਸੀ। ਕਹਿੰਦੇ ਸੀ ਕਿ ਇਹ ਅਲੰਕ੍ਰਿਤ ਆ, ਇਹਨੂੰ ਅਲੰਕ੍ਰਿਤ ਮੰਨਿਆ ਗਿਆ ਸੀ ਵੀ ਆਪਾਂ ਆਪਦੇ ਨਾਂ ਦੇ ਨਾਲ ਜਿਹੜਾ ਇਹਨੂੰ ਲਾ ਸਕਦੇ ਹਾਂ, ਵੀ ਭਾਰਤ ਰਤਨ ਪੁਰਸਕਾਰ ਲੈ ਸਕਦੇ ਹਾਂ, ਪਰ ਸ਼ਰਤ ਰੱਖੀ ਸੀ ਵੀ ਕੋਈ ਵਿਅਕਤੀ ਆਪਣੇ ਆਪ ਨਹੀਂ ਆਪਣੇ ਨਾਂ ਦੇ ਨਾਲ ਭਾਰਤ ਰਤਨ ਪੁਰਸਕਾਰ ਲਾਊਗਾ, ਵੀ ਜਿਹਨੂੰ ਮਿਲਿਆ ਨਾ ਉਹ ਵੀ ਵੀ ਆਪਦੇ ਨਿੱਜੀ ਡਾਕੂਮੈਂਟਸ ਦੇ ਵਿੱਚ ਨਹੀਂ ਇਸ ਨਾਂ ਨੂੰ ਯੂਜ਼ ਕਰ ਸਕਦਾ ਭਾਰਤ ਰਤਨ ਪੁਰਸਕਾਰ। ਫਿਰ ਇੱਕ ਹੋਰ ਇਹਦੇ ਤਹਿਤ ਕਿਹਾ ਗਿਆ ਵੀ ਆਪਾਂ ਕਿਸੇ ਵੀ ਵਿਦੇਸ਼ੀ ਕੰਟਰੀ ਦੇ ਉੱਤੋਂ ਜਿਹੜੀ ਉਪਾਧੀ ਨਹੀਂ ਪ੍ਰਾਪਤ ਕਰ ਸਕਦੇ। ਜਿਵੇਂ ਆਪਾਂ ਸਟੱਡੀ ਕਰਨ ਵਾਸਤੇ ਫੋਰਨ ਕੰਟਰੀਜ਼ ਦੇ ਵਿੱਚ ਜਾਂਦੇ ਹਾਂ, ਹੈ ਨਾ, ਉੱਥੇ ਆਪਾਂ ਵੀ ਕੋਈ ਅਚੀਵਮੈਂਟ ਹਾਸਲ ਕਰੀਏ, ਆਪਾਂ ਨੂੰ ਕੋਈ ਉਪਾਧੀ ਦਿੱਤੀ ਜਾਵੇ ਤਾਂ ਉਹ ਆਪਾਂ ਲੈ ਨਹੀਂ ਸਕਦੇ। ਜੇ ਲੈਣੀ ਆ ਤਾਂ ਆਪਾਂ ਨੂੰ ਪਹਿਲਾਂ ਆਪਣੇ ਰਾਸ਼ਟਰਪਤੀ ਦੀ ਆਗਿਆ ਲੈਣੀ ਪਊਗੀ। ਤਾਂ ਇਹ ਸੀ ਰਾਜੇ ਆਪਣਾ ਅੱਜ ਦਾ Topic, ਜਿਹਦੇ ਵਿੱਚ ਆਪਾਂ ਚੌ ਸਮਾਨਤਾ ਦਾ ਅਧਿਕਾਰ ਚੌਦਾਂ ਤੋਂ ਅਠਾਰਾਂ ਤੱਕ ਪੂਰੀ ਡਿਟੇਲ ਦੇ ਵਿੱਚ ਪੜ੍ਹਿਆ, ਜਿਹਦੇ ਵਿੱਚ ਆਪਾਂ ਚੌਦਾਂ ਇੱਕ, ਚੌਦਾਂ ਦੋ, ਫਿਰ Article ਪੰਦਰਾਂ ਦੇ ਤਹਿਤ ਵੀ ਉਹਦੇ ਸਬ ਕਲੌਕ ਕਵਰ ਕੀਤੇ, ਫਿਰ Article ਸੋਲਾਂ ਦੇ ਵਿੱਚ ਆਪਾਂ ਸਾਰਾ ਪੜ੍ਹਿਆ, ਉਹਦੇ ਸਬ ਕਲੌਕ ਪੜ੍ਹੇ, ਫਿਰ Article ਸਤਾਰਾਂ, Article ਅਠਾਰਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਪੂਰਾ ਸਮਝ ਲੱਗਿਆ ਹੋਊਗਾ। ਰਾਜੇ, ਜੇ ਤੁਹਾਨੂੰ ਮੇਰੀ ਕਲਾਸ ਵਧੀਆ ਲੱਗੀ, ਮੇਰਾ ਕੰਟੈਂਟ ਵਧੀਆ ਲੱਗਦਾ, ਤਾਂ ਆਪਣੀ ਫੀਡਬੈਕ ਜ਼ਰੂਰ ਦਿਆ ਕਰੋ। ਤੁਹਾਡੀ ਫੀਡਬੈਕ ਦੇ ਨਾਲ ਇੱਕ ਐਨਰਜੀ ਆਉਂਦੀ ਰਾਜੇ ਹੋਰ ਵਧੀਆ ਕੰਟੈਂਟ ਇਕੱਠਾ ਕਰਨ ਦੀ। ਤੇ ਜੇ ਤੁਹਾਨੂੰ ਮੇਰਾ ਕੰਟੈਂਟ ਵਧੀਆ ਲੱਗਦਾ ਤਾਂ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਆਰਟੀਕਲ ਸੁਤੰਤਰਤਾ ਦੇ ਨਾਲ ਸੰਬੰਧਿਤ ਜਿਹੜੇ ਅਧਿਕਾਰ ਆ ਉਹਨਾਂ ਬਾਰੇ ਚਰਚਾ ਕਰਾਂਗੇ। Thank you.